ਕਰ ਦਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਇੱਕ ਤੁਹਾਡੇ ਮੂਹਰੇ ਇੱਕ ਛੋਟੀ ਜਿਹੀ ਬੇਨਤੀ ਆ ਸਾਡੇ ਸਾਰਿਆਂ ਦੀ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਆਪਣੇ ਇਹਨਾਂ ਦਾ ਇਲਾਜ ਕਰਾਉਣ ਵਾਸਤੇ, ਇਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਆ ਤੇ ਬਹੁਤ ਹੀ ਜ਼ਿਆਦਾ ਕੈਂਸਰ ਵੱਧ ਚੁੱਕਾ ਆ ਤੇ ਸਟੇਜ ਵੀ ਬਹੁਤ ਜ਼ਿਆਦਾ ਵੱਧ ਚੁੱਕੀ ਆ। ਹੱਥ ਜੋੜ ਕੇ ਬੇਨਤੀ ਆ, ਤੁਸੀਂ ਸਾਰਾ ਪਰਿਵਾਰ ਦੇਖ ਸਕਦੇ ਹੋ ਵੀ ਇੰਨੇ ਜੋਗੇ ਹੈ ਨਹੀਂ ਉਹ ਵੀ ਸਾਰੇ ਜਣੇ, ਮਤਲਬ ਤੁਹਾਨੂੰ ਵੀ ਪਤਾ ਜਿਹੜੀ ਇਹ ਬਿਮਾਰੀ ਆ ਵੀ ਇਸ ਬਿਮਾਰੀ ਦਾ ਇਲਾਜ ਤੁਹਾਨੂੰ ਪਤਾ ਬਹੁਤ ਹੀ ਪੈਸੇ ਲੱਗਦੇ ਆ ਤੇ ਇਸ ਕਰਕੇ ਇਹਨਾਂ ਤੋਂ ਇੰਨੇ ਪੈਸੇ ਹੈ ਨਹੀਂ ਵੀ ਇਲਾਜ ਹੋ ਸਕੇ। ਤੁਹਾਡੀ ਸਾਰਿਆਂ ਦਾ ਸਹਿਯੋਗ ਦੀ ਜ਼ਰੂਰਤ ਆ। ਸਾਡੇ ਸਾਰੇ ਪਿੰਡ ਵਾਲੇ ਵੀ ਇਹਨਾਂ ਦਾ ਇਲਾਜ ਕਰਨ ਵਾਸਤੇ ਪੈਸੇ ਜੋੜਦੇ ਪਏ ਆ ਤੇ ਇਹਨਾਂ ਨੂੰ ਪੈਸੇ ਦੇਂਦੇ ਆ। ਤੇ ਬਾਕੀ ਤੁਹਾਡੇ ਥੋੜ੍ਹੇ ਥੋੜ੍ਹੇ ਪੈਸੇ ਤੁਸੀਂ ਇਨਵੈਸਟ ਕਰੋ ਤੇ ਜੋ ਕਿ ਇਹਨਾਂ ਦਾ ਇਲਾਜ ਹੋ ਸਕੇ। ਤੁਹਾਡੇ ਸਾਰਿਆਂ ਮੂਹਰੇ ਹੱਥ ਜੋੜ ਕੇ ਬੇਨਤੀ ਆ, ਤੁਸੀਂ ਸਾਰੇ ਜਾਣੇ ਸਾਡੀ ਵੀਡੀਓ ਨੂੰ ਸ਼ੇਅਰ ਕਰੋ। ਜਿਹੜੇ ਪੈਸੇ ਨਹੀਂ ਦੇ ਸਕਦੇ, ਉਹ ਵੀਡੀਓ ਨੂੰ ਸ਼ੇਅਰ ਕਰਕੇ ਸਟੋਰੀ ਜ਼ਰੂਰ ਲਾਓ। ਤੇ ਜਿੰਨੇ ਜ਼ਿਆਦਾ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਤੇ ਜਿੰਨੀ ਜ਼ਿਆਦਾ ਵੀਡੀਓ ਸ਼ੇਅਰ ਕਰ ਸਕਦੇ ਹੋ, ਉਨੀ ਜ਼ਿਆਦਾ ਵੀਡੀਓ ਸ਼ੇਅਰ ਕਰੋ। ਤੁਹਾਡੇ ਇੱਕ ਇੱਕ ਰੁਪਈਏ ਨੇ ਵੀ ਇਸ ਬੰਦੇ ਦਾ ਇਲਾਜ ਕਰਾ ਦੇਣਾ ਆ। ਪਲੀਜ਼ ਸਾਰੇ ਜਾਣੇ ਇਲਾਜ ਕਰਾਉਣ ਦੇ ਵਿੱਚ ਸਹਿਯੋਗ ਦਿਓ ਤੇ ਪਿੰਡ ਵਾਲੇ ਵੀ ਸਾਰੇ ਸਹਿਯੋਗ ਦੇਂਦੇ ਆ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਤੇ ਘਰ ਤੁਸੀਂ ਦੇਖ ਸਕਦੇ ਹੋ ਵੀ ਇੰਨੇ ਜੋਗੇ ਹੈ ਨਹੀਂ ਵੀ ਇਲਾਜ ਕਰਾ ਸਕਣ। ਤੁਹਾਨੂੰ ਵੀ ਪਤਾ ਆ ਵੀ ਜਿਹੜੀ ਇਹ ਕੈਂਸਰ ਦੀ ਬਿਮਾਰੀ ਆ, ਇਹ 'ਤੇ ਬਹੁਤ ਹੀ ਜ਼ਿਆਦਾ ਪੈਸੇ ਲੱਗ ਜਾਂਦੇ ਆ। ਪਲੀਜ਼ ਸਾਰੇ ਜਾਣੇ ਵੀਡੀਓ ਨੂੰ ਸ਼ੇਅਰ ਕਰੋ ਤੇ ਇਲਾਜ ਲਈ ਸਹਿਯੋਗ ਦਿਓ ਆਪੋ ਆਪਣਾ। ਧੰਨਵਾਦ।
ਤੁਹਾਨੂੰ ਕੀ ਲੋੜ ਆ ਇਹਨਾਂ ਅੱਗੇ ਬੋਲਣ ਦੀ?
ਹਾਂ, ਬੋਲੋ, ਕੈਮਰੇ ਮੂਹਰੇ ਤੇ ਚੁੱਪ ਆ।
ਜੇ ਮੈਂ ਅੱਗੇ ਕਹਿ ਤਾ ਫਿਰ ਤੂੰ ਤੜਨਾ।
ਯਾਰ, ਮੈਂ ਕੰਮ ਗਿਆ ਸੀ, ਤੁਹਾਨੂੰ ਦੱਸੀ ਤੇ ਜਾਂਦਾ।
ਮੈਂ ਕਹਿਣਾ ਤੇਰੇ ਬਾਰੇ ਸੀ ਕੁਛ।
ਲੋ ਜੀ, ਮੰਮੀ ਚੱਲੀ ਵਿਆਹ ਤੇ। ਮੰਮੀ ਨੇ ਅੱਜ ਪੂਰੀ ਖੂਬਸੂਰਤੀ, ਚਿਹਰੇ ਤੇ ਲਾਲੀ, ਆਹਾ।
ਬਹੁਤ ਲਾਲੀ, ਪੁੱਛ ਹੀ ਨਾ।
ਬਾਲ ਵੇਖ ਤੂੰ ਐ।
ਇੰਨੀ ਲਾਲੀ ਤੂੰ ਕਰਾਈ ਆ ਕਿਤੇ।
ਆਹ ਬਾਲ ਚੈੱਕ ਕਰੋ ਬਾਲ।
ਵੇਖ ਲੈ, ਲੂਹ ਬਾਲਣ ਕੀਤਾ ਤੂੰ ਕੱਲੇ ਨੇ।
ਇਹਨਾਂ ਨੂੰ ਬੁਲਾਓ ਹੀ ਨਾ, ਗੱਲ ਖਤਮ।
ਉਹ ਫੜਾ ਤੂੰ।
ਆਪ ਆਪਣੇ ਮਸਤ ਚ ਰਹਿੰਦੇ ਹੀ ਪਏ ਆ, ਕੋਈ ਟੈਨਸ਼ਨ ਹੀ ਨਹੀਂ।
ਉਹ ਖੋਲ ਦੇ ਉਹਨੂੰ।
ਇਹ ਜਿੱਥੇ ਜਾਂਦੇ ਇਹਨਾਂ ਨੂੰ ਜਾਣ ਦਿਓ।
ਮੈਨੂੰ ਤਾਂ ਚੁੱਪ।
ਕਹਿ ਫੇ।
ਆ ਕਹਿ ਚਲ ਚੁੱਪ ਲੈ ਲੈ। ਚੁੱਪ ਹੋਇਆ ਮੈਨੂੰ ਮੇਰਾ ਪਰ ਚੁੱਪ ਕਰਾਉਂਦਾ ਰਹਿੰਦਾ ਸਾਨੂੰ ਦੋਨਾਂ ਨੂੰ।
ਮੂੰਹ ਦੇਖੋ।
ਕਿੰਨਾ।
ਰੋਜ਼ ਹੀ ਚੁੱਪ ਕਰਾਉਂਦਾ ਵਿਚਾਰਾ ਦੇਖ ਲਾ, ਜਦੋਂ ਵੀ ਕੋਈ ਬੋਲਦਾ ਕਹਿੰਦੇ ਚੁੱਪ।
ਉਹਦਾ ਮੂੰਹ ਦਾ ਹਾਲ ਦੇਖ ਫੇਰ ਫੇਰ ਕੇ ਮਿੱਟੀ 'ਚ।
ਚੱਲ ਮੈਨੂੰ ਇੱਧਰ ਆ।
ਉਹਦੇ ਵਾਲ ਕਟਵਾ ਕੇ ਲੈ ਕੇ ਆਓ। ਚੱਲ ਮਨਵੀਰ, ਤਿਆਰ ਹੋ।
ਜਾ ਕੇ ਨਾਈ ਤੋਂ ਲੈ ਜਾ ਇਹਨੂੰ।
ਚੱਲ ਚਲੀਏ, ਚੱਲ ਚਲੀਏ ਨੇ। ਮੰਮੀ, ਮੂੰਹ ਹੱਥ ਧੋ ਦੇ, ਬਾਲ ਕਟਾ ਲਈਏ।
ਜਾ ਕੇ ਵਾਲ ਕਟਾ ਕੇ ਆਓ ਆ ਕੇ ਖਾਣ।
ਮੁੰਡਾ ਸਿਆਣਾ ਆ, ਜਦੋਂ ਕੋਈ ਲੜਦਾ ਨਾਲ ਹੀ ਕਹਿੰਦਾ ਚੁੱਪ। ਮੈਨੂੰ ਵੀ ਚੁੱਪ।
ਮੈਂ ਤਾਂ ਆ ਕੇ ਖਾਣੀ ਵਾਲ ਕਟਾਇਆ ਨਹੀਂ।
ਮੂੰਹ ਹੱਥ ਧੋ ਦੋ ਇਹਦਾ ਪਹਿਲਾਂ।
ਸਿਆਣਿਆਂ ਨਾਲੋਂ ਨਿਆਣਿਆਂ ਨੂੰ ਜ਼ਿਆਦਾ ਹੁੰਦੀ ਆ ਅਕਲ।
ਕੀ? ਇਹ ਤਾਂ ਗੱਲ ਕਹੀ ਨਹੀਂ ਤੂੰ।
ਇਹ ਜੀ ਫੁੱਲਾਂ ਜਿਹਾ ਨਹੀਂ ਫੇਰਦੇ।
ਫੁੱਲਾਂ ਤੇ ਫੇਰ ਦੋ। ਓਏ ਹੋਏ ਹੋਏ,
ਕੋਈ ਨਹੀਂ ਪਾ ਕੇ ਜਾਣਾ ਮੈਂ।
ਓਏ ਹੋਏ ਹੋਏ।
ਤੂੰ ਇਹਦਾ ਜਾਣਾ ਜਾਂ ਨਹੀਂ?
ਨਹੀਂ ਜਾਣਾ, ਇਹ ਜਾਣ ਭਾਵੇਂ ਜੇ ਜਾਣਾ ਤਾਂ ਹੀ।
ਆਪਾਂ ਜਾਣਾ ਹੀ ਨਹੀਂ। ਬਹੂ ਰਾਣੀ ਮੈਨੇ ਕੀ ਤੇ ਬਹੂ ਰਾਣੀ ਕੇ।
ਨਹੀਂ।
ਚੱਲ ਚਲੀਏ।
ਲੱਲੀ ਬਣਿਆ ਹੋਇਆ ਮੇਰਾ ਮੁੰਡਾ, ਤੁਸੀਂ ਦੇਖ ਲਓ ਜੀ ਮੇਰਾ ਮੁੰਡਾ।
ਮੰਨੂ ਤੂੰ ਕਹ ਮੈਂ ਕਟਾ ਲੈਣੇ ਆ ਵਾਲ।
ਏਦਾਂ ਏਦਾਂ ਦੇ।
ਵਾਲ ਇਹਦੇ ਜਮਾ ਨਿੱਕੇ ਨਿੱਕੇ ਕਰਾਉਣੇ ਆ।
ਚਲੋ ਵੇ।
ਇਹਦੇ ਵਾਲ ਵੱਧਦੇ ਕਾ ਤੇ ਸ਼ੈਂਪੂ ਤੋਂ ਧੋਂਦੀ ਹੁੰਦੀ ਆ।
ਵੱਧ ਕਟਾਏ ਨਹੀਂ ਹੈਗੇ, ਵਧਣੇ ਆ। ਚਲੋ ਚਲੀਏ ਯਾਰ, ਵਾਲ ਕਟਾਉਣੇ ਦੇ। ਉਹ ਜੀ ਮਨਵੀਰ ਦੇ ਵਾਲ ਕੱਟ ਹੁੰਦੇ ਪਏ ਜੀ। ਮਨਵੀਰ ਕੀ ਕਰਦਾ ਪਿਆ ਹੈ? ਵਾਲ ਕਟਾਉਂਦਾ? ਕੌਣ ਕੱਟਦਾ ਵਾਲ? ਚਾਚੂ। ਚਾਚੂ ਵਾਲ ਕੱਟਦੇ ਆ? ਅੱਛਾ, ਵਾਲ ਕਟਾਉਣਾ ਹੈ ਤੂੰ? ਵਾਲ ਕਟਾਉਣਾ ਹੈ? ਕਿੰਨੇ ਪੈਸੇ ਦੇਣੇ ਇੱਥੇ? ਪੈਸੇ ਕਿੰਨੇ ਦੇਣੇ? ਕਿੰਨੇ ਪੈਸੇ ਦੇਣੇ ਆ? ਪੈਸੇ ਕਿੰਨੇ ਦੇਣੇ? 2 ਰੁਪਏ ਦੇਣੇ? ਕਿਹੜੇ ਜ਼ਮਾਨੇ 'ਚ ਆ? ਲੈ ਵੀ ਮੰਨੂ ਨੂੰ ਬਣਾ ਦੇਣਾ ਅੱਜ। ਮੰਨੂ ਤੂੰ, ਤੇਰਾ ਨਾਮ ਕੀ ਆ? ਦੇਖ, ਘੋੜਾ ਕੌਣ ਆ? ਘੋੜਾ ਕੌਣ ਆ? ਕੌਣ ਆ ਘੋੜਾ? ਕੌਣ ਆ? ਸ਼ੇਰ ਕੌਣ ਆ? ਸ਼ੇਰ ਕੌਣ ਆ?
ਤੂੰ ਆ ਸ਼ੇਰ?
ਹੈ?
ਸ਼ੇਰ ਆ ਤੂੰ, ਸ਼ੇਰ? ਘੋੜਾ ਕੌਣ ਆ?
ਘੋੜਾ ਕੌਣ?
ਲਓ ਜੀ, ਮੰਮਾ ਦੇ ਮਹਿੰਦੀ ਲੱਗ ਚੁੱਕੀ ਆ। ਮੰਮਾ, ਮਹਿੰਦੀ ਦਿਖਾ ਦਿਓ। ਤੁਹਾਨੂੰ ਦਿਖਾਉਂਦੇ ਆ ਮੰਮਾ ਦੀ ਮਹਿੰਦੀ। ਮੈਂ ਮੰਮਾ ਦੇ ਅੱਜ ਮਹਿੰਦੀ ਲਾਈ ਸੀਗੀ, ਤੁਸੀਂ ਦੇਖ ਸਕਦੇ ਹੋ ਮੰਮਾ ਦੇ ਮਹਿੰਦੀ
ਲੱਗ ਗਈ।
ਲੱਗ ਗਈ। ਤੇ ਮੇਰੇ ਹੁੰਦੀ ਪਈ ਆ ਮੋਢੇ ਤੇ ਬਹੁਤ ਜ਼ਿਆਦਾ ਪੇਨ ਹੁੰਦੀ ਪਈ ਆ।
ਹਾਂ।
ਤੇ ਮੈਂ ਇੱਥੇ ਰੱਖਣ ਲੱਗੀ ਆ ਬਰਫ਼। ਬਰਫ਼ ਰੱਖ ਕੇ, ਬਰਫ਼ ਰੱਖਣ ਲੱਗੀ ਆ ਕਿਉਂਕਿ ਬਹੁਤ ਜ਼ਿਆਦਾ ਪੇਨ ਹੁੰਦੀ।
ਆਹੋ ਹੀ ਬਰਫ ਲਾਉ।
ਕੱਲ ਦੀ ਇੰਜੈਕਸ਼ਨ ਦੀ ਦਰਦ ਹੁੰਦੀ ਪਈ ਆ। ਕੀ ਪੁੱਤ, ਇਹ ਨਹੀਂ ਖਾਈਦਾ? ਨੋ। ਮਨਵੀਰ, ਇਹ ਕੀ ਕਰਤਾ ਤੂੰ? ਇਹ ਕੀ ਕੀਤਾ? ਚੱਕ ਪਾਪਾ ਨੂੰ। ਆ ਲੈ। ਸੁੱਟਤਾ ਥੱਲੇ। ਹਾਈ ਹੋ ਗਈ।
ਆਏ ਆਏ, ਬਾਹ ਮੈਨੂੰ ਮਾਰਿਆ ਇਹਨੇ।
ਫੂਕ ਮਾਰ, ਚੱਲ ਫੂਕ ਮਾਰ।
ਗੁੱਗੜੀ ਆ।
ਲੋ ਜੀ, ਮੰਮਾ ਹੋਣ ਦਾ ਵਿਆਹ ਤੇ ਜਾਣ ਲਈ ਤਿਆਰ ਤੇ ਮੰਮੀ ਦਾ ਕੱਚਾ ਪੱਕਾ ਜਿਹਾ ਲੱਗਣ ਦਿਆ। ਮੰਮੀ ਕਹਿੰਦੇ ਤੁਸੀਂ ਨਹੀਂ ਜਾਣਾ, ਮੇਰਾ ਦਿਲ ਨਹੀਂ ਕਰਦਾ ਪਿਆ। ਪੱਪੇ ਗਿੱਲੇ ਹੋ ਗਏ? ਗਿੱਲੇ ਹੋ ਗਏ। ਤੁਸੀਂ ਆਪਣਾ ਹਾਲ ਕੀ ਬਣਾਇਆ? ਪਹਿਲਾਂ ਹੈਂਕੀ ਨਾਲ ਸਾਫ਼ ਕਰੋ, ਪਹਿਲਾਂ ਬੱਬਾ ਸਾਫ਼ ਕਰੋ ਆਪਣਾ। ਤੁਹਾਨੂੰ ਮੈਂ ਕਿੰਨੀ ਕੁ ਵਾਰੀ ਤਿਆਰ ਕਰੀ ਜਾਵਾਂ ਬਾਰ-ਬਾਰ, ਹੈ? ਕਿੰਨੀ ਕੁ ਵਾਰੀ ਕਰਾਂ? ਦੁੱਧ ਪੀਣਾ? ਚੱਲ ਮੈਂ ਦੁੱਧ ਦਵਾਂ।
ਜਾਣਾ ਕਿ ਨਹੀਂ ਫਿਰ?
ਨਾ ਮੰਮਾ, ਮੈਂ ਨਹੀਂ ਜਾਣਾ।
ਮੈਂ ਤੁਰ ਪਾ ਪ੍ਰੀਤੀ ਕੀ ਆ, ਮੈਂ ਤਾਂ ਆਪ ਤਾਂ ਹੁਣ ਤੁਹਾਡੇ ਕਰਕੇ ਮੈਂ ਲੇਟ ਹੋਣਾ।
ਚੱਲ ਮਨਵੀਰ। ਹੋ ਗਿਆ ਬ੍ਰੈਡ ਗਰਮ। ਤੇ ਮੰਮਾ ਲੈ ਕੇ ਆਏ ਕੱਪੜੇ ਜਿਹੜੇ ਲੈਣ ਦੇਣ ਵਾਲੇ ਆ। ਯੈਸ।
ਤੇਰੇ ਹੱਥਾਂ ਨੂੰ ਵੀ ਲੱਗਾ।
ਆਹ ਆਇਆ ਲਫਾਫਾ ਹੀ ਆ, ਫੜਾ ਦੋ।
ਨਹੀਂ ਲੱਗ ਜਾਣੇ ਹੱਥ। ਲੈ ਚੱਲ।
ਅੱਧਾ ਪੋਟਾ ਮੈਂ ਕੱਢਦੀ।
ਆਹ ਦੇਖੋ ਜੀ, ਕੱਪੜੇ ਕੱਢ ਲਿਆਂਦੇ ਆ। ਕੀ ਸਾਡਾ ਮਨਵੀਰ ਛੀ ਬਹੁਤ ਸੋਹਣਾ ਕਹਿੰਦਾ ਹੈ। ਛੀ ਆਈ, ਛੀ ਆਈ। ਕੀ ਮਨਵੀਰ ਹੈ? ਕੀ ਬੰਨੂ? ਉਹ ਕੀ?
ਮੇਰਾ ਤਾਂ ਵਿਆਹ ਲੱਗਦਾ ਅੱਜ ਇੱਥੇ ਹੀ ਰਹੂ। ਡੀਜੇ ਡੂਜੇ।
ਮੰਮਾ ਦਾ ਵਿਆਹ। ਮੰਮਾ ਕਹਿੰਦੇ ਮੇਰਾ ਵਿਆਹ ਅੱਜ ਇੱਥੇ ਹੀ ਹੋਊ।
ਇਹਨਾਂ ਦੇ ਨਾਲ ਨਾ ਹੀ ਤੁਰਨ, ਨਾ ਮੈਨੂੰ ਜਾਣ ਦੇਣ, ਨਾ ਮੈਂ ਕੱਲੀ ਜਾਣ ਜੋਗੀ।
ਆ ਮਨਵੀਰ ਇੰਨਾ ਕਿਊਟ ਲੱਗਦਾ ਪਿਆ ਨਾ ਉੱਥੇ ਬੈਠਾ, ਇੰਨਾ ਕਿਊਟ ਲੱਗਦਾ।
ਉਹ ਪੇ ਪੁੱਤ ਵਾਲ ਕਟਾਉਣ ਗਏ ਨਹੀਂ ਅਜੇ ਤੱਕ ਜੀ ਪਹੁੰਚੇ ਨਾਈ ਦੇ ਸਰਾਣੇ ਦੇ।
ਆ ਬੜਾ ਸੋਹਣਾ ਲੱਗਣ ਦਿਆ ਮਨਵੀਰ ਉੱਥੇ ਏਦਾਂ ਦਾ ਦੇਖਦਾ ਮੇਰੇ ਵੱਲ ਨੂੰ।
ਨਹੀਂ ਦੱਸੋ ਮੈਂ ਕਿੱਥੇ ਪਹੁੰਚਣਾ? ਨਵਾਂ ਸ਼ਹਿਰ ਬਰਨਾਲਾ।
ਨਵਾਂ ਸ਼ਹਿਰ ਬਰਨਾਲਾ, ਅੱਗੇ ਪਿੰਡ ਦੇ ਨਾਲ ਆ ਬਰਨਾਲਾ।
ਹਾਂ,
ਅੱਗੇ ਮੈਨੂੰ ਕਹਿਣਾ ਹੀ ਨਹੀਂ ਆਇਆ। ਚਲੋ ਚੰਡੀਗੜ੍ਹ ਰੋਡ, ਮੰਮੀ ਨੇ ਜਾਣਾ ਸ਼ਹਿਰ ਬਰਨਾਲਾ।
ਚੰਡੀਗੜ੍ਹ ਰੋਡ। ਹੁਣ ਮੈਂ ਸੋਚਦੀ ਇਹ ਆਉਣ ਤਾਂ ਮੈਂ ਟਾਈਮ ਨਾਲ ਲਿਫਾਫੇ ਜੇ ਆਪਣੇ ਚੱਕਾ ਤੇ ਜਾਵਾਂ। ਬੈਗ ਤਾਂ ਅੱਜ ਲਿਜਾਣਾ ਨਹੀਂ।
ਮੰਮੀ ਨੇ ਆਪਣਾ ਲਿਫਾਫੇ ਦੇਖੋ ਕਿੱਦਾਂ ਪੈਕ ਕੀਤੇ। ਅੱਜ ਬੈਗ ਬੂਗ ਨਹੀਂ ਲਿਜਾਣਾ ਮੰਮੀ ਕੋਲੋਂ।
ਬੈਗ ਬੂਗ ਨਹੀਂ ਆਪਾਂ ਤੋਂ ਲਿਜਾ, ਮੈਂ ਤੋਂ ਲਿਜਾਵਾਂ ਲਿਫਾਫੇ ਹੀ ਫੜ ਲੈਣੇ। ਕੱਲੀ ਨੇ ਜਾਣਾ ਫਿਰ ਮੈਂ ਕੀ।
ਚਲੋ ਜੀ, ਮੰਮੀ ਪਹੁੰਚਣ ਵਾਲੇ ਆ, ਵੀ ਆਪਾਂ ਨੂੰ ਕਰਨਗੇ ਵੀਡੀਓ ਕਾਲ।
ਹਾਂ, ਵੀਡੀਓ ਕਾਲ ਤਾਂ ਬਹੁਤ ਕਰਨੀ ਆਉਂਦੀ ਮੈਨੂੰ।
ਮੰਮਾ ਕਰੂਗੇ ਆਪਾਂ ਨੂੰ ਵੀਡੀਓ ਕਾਲ। ਮੰਮਾ ਕਹੂਗੇ ਕਿ ਮੈਂ ਪਹੁੰਚ ਚੁੱਕੀ ਆ ਜੀ। ਆ ਦੇਖੋ ਗਾਇਸ, ਮੈਂ ਪਹੁੰਚ ਚੁੱਕੀ ਆ।
ਹੂੰ।
ਤੁਹਾਡੀ ਆਪਣੀ ਕਿਰਨ ਬਾਲਾ, ਕਿਰਨ ਬਾਲਾ ਜੀ ਪਹੁੰਚ ਚੁੱਕੇ ਨੇ। ਕਿੱਥੇ? ਵਿਆਹ ਵਾਲਿਆਂ ਦੇ ਘਰੇ।
ਵਿਆਹ।
ਵਿਆਹ ਕਿੱਥੇ ਆ? ਸ਼ਹਿਰ ਬਰਨਾਲਾ, ਹਨਾ,
ਨਵਾਂ ਸ਼ਹਿਰ ਬਰਨਾਲਾ।
ਨਵਾਂ ਸ਼ਹਿਰ ਬਰਨਾਲਾ। ਤੇ ਮੈਨੂੰ ਮੇਰੇ ਜਨਾਬ ਜੀ ਨੇ ਸਵੇਰ ਦਾ ਤਿਆਰ ਕਰਕੇ ਬਿਠਾਇਆ ਹੋਇਆ ਸੀਗਾ। ਕਹਿੰਦੇ ਕਿ ਆਪਾਂ ਉਹ ਕੀ ਲੈਣ ਜਾਣਾ ਆ, ਅਕਾਊਂਟ ਖੁਲਾਉਣ ਜਾਣਾ ਆ, ਤੇ ਫੇਰ ਨਹੀਂ ਜਾ ਹੋਇਆ।
ਫੇਰ ਨਹੀਂ ਗਏ।
ਸੋ ਮੈਨੂੰ ਫੇਰ ਇੱਥੇ ਬੈਠਣਾ ਪਿਆ ਘਰੇ।
ਨਹੀਂ ਤੁਸੀਂ ਖਿਲਾ ਆਉਣਾ ਸੀ ਪ੍ਰੀਤੀ ਹੁਣ।
ਤੇ ਸਾਡੇ ਇੱਕ ਦੋ ਕੰਮ ਸੀਗੇ, ਉਹ ਹੋਏ ਨਹੀਂ ਆ। ਇੱਕ ਸੀਗਾ ਆਪਣੀ, ਮੇਰਾ ਕੰਮ ਸੀਗਾ ਟੀਕੇ ਵਗੈਰਾ ਦਾ, ਉਹ ਕਾਰਡ ਵਗੈਰਾ ਬਣਾਉਣਾ ਆ, ਤੇ ਉਹ ਵੀ ਅਜੇ ਬਣਵਾਉਣ ਦਾ ਟਾਈਮ ਲੱਗਣਾ ਆ।
ਬਾਲਣਾ ਦਾ ਅਜੇ ਬਣਿਆ ਹੀ ਆ ਉਹ ਤਾਂ।
ਉਹ ਬਣਿਆ ਪਿਆ ਆ, ਬਸ ਲੈ ਕੇ ਹੀ ਆਉਣਾ ਆ। ਤੇ ਜਿਹੜਾ ਮੋਢਾ ਮੇਰਾ ਬਹੁਤ ਜ਼ਿਆਦਾ ਸੁੱਜ ਚੁੱਕਿਆ ਆ, ਤੇ ਇੱਥੇ ਜਿਹੜੀ ਗਿਲਟੀ ਬਣ ਚੁੱਕੀ ਆ, ਐਡੀ ਐਡੀ ਗਿਲਟੀ ਬਣ ਚੁੱਕੀ ਆ ਇੱਥੇ।
ਅਜੇ ਤਾਂ ਪਹਿਲਾ ਟੀਕਾ ਲੱਗਾ ਤੂੰ ਤਾਂ।
ਆਹ ਦੇ ਇੱਥੇ ਆ, ਤੁਸੀਂ ਦੇਖ, ਪਤਾ ਨਹੀਂ ਕਿੱਦਾਂ ਹਟਣੀ ਆ।
ਇਹ ਹੁਣ ਹਟੂਗੀ, ਹੌਲੀ ਹੌਲੀ ਹਟੂਣੀ ਹੈ ਨਾ। ਨਹੀਂ ਬਰਫ ਮਲੀ ਤੇ ਜਦੋਂ ਤੂੰ ਬਰਫ ਮਲਦੀ ਆ ਉਦੋਂ ਨਰਮ ਜਿਹਾ ਹੁੰਦਾ ਨੀ?
ਮੇਰਾ ਤਾਂ ਮੋਢਾ, ਹਾਂ ਹਾਂ ਨਾ,
ਇਹ ਕੀ ਵੱਟਾ ਜਿਹਾ?
ਕੁਛ ਵੀ ਨਹੀਂ ਹੁੰਦਾ।
ਮੈਨੂੰ ਲੱਗਦਾ ਤੂੰ ਹੱਥ ਹੀ ਲਾਈ ਜਾਨੀ ਉਹਨੂੰ, ਘੁੱਟੀ ਜਾਨੀ ਆ।
ਮੈਂ ਤਾਂ ਆਪਣੀ ਡੋਲੀ ਨੂੰ ਹੱਥ ਲਾਉਣ ਡਈ ਆ। ਤੇ ਆ ਮੇਰੀ ਡੋਲੀ ਪੂਰੀ ਹਾਰਡ ਹੋ ਚੁੱਕੀ ਆ।
ਆਪ ਤੇ ਵੀ ਨਾ ਲਾ ਨਾ ਉਹਨੂੰ ਬਾਰ ਬਾਰ ਹੱਥ।
ਇੱਧਰਲਾ ਡੋਲਾ ਤੇ ਇੱਧਰਲਾ ਜਿਹੜਾ ਡੋਲਾ ਇੰਨਾ ਸੌਫਟ ਆ, ਦੇਖੋ।
ਉਹ ਡੋਲੀ ਹੈ ਡੋਲਾ।
ਇਹ ਡੋਲਾ ਬਣ ਚੁੱਕਿਆ, ਉਹ ਡੋਲੀ ਆ।
ਹਨਾ।
ਅੱਜ ਮੰਮੀ ਨੇ ਚੱਲ ਜਾਣਾ ਹੈ, ਮੇਰਾ ਦਿਲ ਨਹੀਂ ਲੱਗਣਾ।
ਮੈਂ ਹੁਣ ਦੱਸ ਕੀ ਕਰਾਂ? ਮੈਂ ਤਾਂ ਤੈਨੂੰ ਕਹਿੰਦੀ ਮੇਰੇ ਨਾਲ ਹੀ ਚੱਲ, ਮੈਂ ਤਾਂ ਤੈਨੂੰ ਛੱਡ ਕੇ ਜਾਂਦੀ ਨਹੀਂ। ਮੇਰਾ ਤਾਂ ਆਪਣਾ ਦਿਲ ਨਹੀਂ ਕਰਨ ਡਿਆ ਜਾਣ ਨੂੰ। ਮੈਂ ਕਿਹਾ ਨਾਲ ਹੀ ਲੈ ਕੇ ਤੁਰਾਂ।
ਮੰਮੀ ਸਾਡੇ ਕਰਕੇ ਨਹੀਂ।
ਪਿੱਛੇ ਦਿਲ ਜਿਹਾ ਤੜਪਦਾ ਰਹਿਣਾ।
ਮੈਂ ਇਹਨਾਂ ਨੂੰ ਉਦੋਂ ਦਾ ਕਿਹਾ ਸੀ, ਮੈਂ ਕਿਹਾ ਮੰਮਾ ਇਹਨੂੰ ਕਹਿ ਦਿਓ ਮੈਂ ਨਹੀਂ ਜਾਣਾ। ਇਹ ਕਹਿੰਦੇ ਓਕੇ। ਅੱਜ ਇਹਨਾਂ ਦਾ ਮਨ ਬਣਨ ਦਿਆ ਕਿ ਮੈਂ ਜਾਣਾ ਹੀ ਜਾਣਾ, ਜਾਣਾ ਹੀ ਜਾਣਾ।
ਉਹ ਤਿਆਰ ਆ, ਮੈਂ ਕੀ ਕਰਾਂ?
ਉਹ ਤਿਆਰ ਹੋਏ ਪਏ ਆ। ਮੈਂ ਕਿਹਾ ਮੈਂ ਨਹੀਂ ਜਾਣਾ।
ਇਹ ਤਿਆਰ ਨੀ।
ਕੁੜੀਆਂ ਦੇ ਤੁਹਾਨੂੰ ਪਤਾ ਹੀ ਆ ਕੰਮ ਕਿੰਨੇ ਹੁੰਦੇ ਆ, ਹਨਾ।
ਉਹ ਭੈਣੇ ਤੇਰੇ ਕੰਮ ਧੰਦੇ ਜਾਂਦੀ ਕਰਾ ਦਿੰਨੀ।
ਨਹੀਂ ਜੀ।
ਬਿਊਟੀ ਪਾਰਲਰ ਤੇ ਜਾਣਾ, ਤੂੰ ਕਿਹੜਾ ਕੰਮ ਕਰਾਉਣਾ ਹੈ?
ਨਹੀਂ, ਮੈਂ ਨਹੀਂ ਜਾਣਾ।
ਮੈਨੂੰ ਪਤਾ ਆ। ਇਹ ਤਾਂ ਮੈਂ ਤੁਰੀ ਜਾਂਦੀ ਤੇ ਤੇਰੀ ਮੁੱਛਾਂ ਪਟਾ ਦੇਣੀ ਆ।
ਸੋ ਹੁਣ ਮੁੱਛਾਂ ਮੁੱਛਾਂ ਦੇਖ ਲਓ ਮੇਰੀਆਂ ਕਿੱਡੀਆਂ ਕਿੱਡੀਆਂ ਆਈਆਂ।
ਆਹ ਭਰਵੱਟੇ।
ਚਲੋ ਜੀ, ਤੁਹਾਡੇ ਨਾਲ ਆਪਾਂ ਕਰਦੇ ਆਂ ਗੱਲਬਾਤ ਜਦੋਂ ਮੰਮਾ ਤਿਆਰ ਹੁੰਦੇ ਆ ਤੇ ਜਦੋਂ ਮੰਮੀ ਬੱਸ 'ਚ ਬਹਿੰਦੇ ਆ, ਆਪਾਂ ਤੁਹਾਡੇ ਨਾਲ ਕਰਾਂਗੇ ਉਦੋਂ ਗੱਲ।
ਬੈਠੇ ਰੋਟੀਆਂ ਦੋ ਖਾਵਾਂ।
ਆ ਗਈ। ਹੱਥ 'ਚ।
ਵਿਆਹ ਦਾ ਲੱਗਦਾ ਲੈ ਜਾ ਨਹੀਂ ਹੋਣਾ। ਆਏ।
ਵਿਆਹ ਦਾ ਔਖਾ ਲੱਗਦਾ।
ਲੱਗਦਾ ਹੀ ਆ, ਉਹ ਸੂਟ ਉਡੀਕਣਾ ਵੀ ਨਹੀਂ। ਹੁਣ ਮੈਂ ਕੀ ਕਰਾਂ? ਆਇਆ ਹੀ ਨਹੀਂ ਅਜੇ ਤਾਂ। ਮੈਂ ਉਡੀਕਣ ਡਈ ਹਾਂ।
ਮੰਮਾ, ਪਲੇਟ 'ਚ ਰੱਖ ਲਓ।
ਨਾ।
ਅਸੀਂ ਦੇਖਦੇ ਪਏ ਆ ਸ਼ਾਰਟਸ ਵੀਡੀਓ।
ਦੋ ਦਾ ਫੁਲਕੇ ਖਾਣੇ।
ਇਹ ਕੀ ਕਰਨ ਲੱਗੇ?
ਕੋਕਾ ਪਾਉਣ।
ਮੰਮੀ ਇੱਥੇ ਕੋਕੇ ਦੇ ਦੇ, ਉਹ ਬੰਦਾ ਇਹ ਹਜੇ ਤੱਕ ਨਹੀਂ
ਮੈਨੂੰ ਲੱਗਦਾ ਸ਼ਾਮਾਂ ਪੈ ਜਾਣੀਆਂ।
ਆ। ਮੇਰਾ ਬੰਦਾ ਹਜੇ ਤੱਕ ਨਹੀਂ ਆਇਆ। ਓਵੇ ਲੋਕੋ।
ਮੈਂ ਕੀ ਕਰਾਂ ਫਿਰ?
ਨਹੀਂ ਰੱਬਾ। ਮੰਮੀ ਵਿਚਾਰੀ ਇੱਧਰ ਉੱਥੇ ਹੀ ਬੈਠੇ ਹੋਏ, ਨਾ ਕੋਈ ਹਾਂ ਦਾ ਜਵਾਬ ਦਿੰਦਾ, ਨਾ ਕੋਈ ਨਾ ਦਾ ਜਵਾਬ ਦਿੰਦੇ ਪਏ ਆ।
ਆਪਣੇ ਆਪ ਮੈਨੂੰ ਕਹਿ ਕੇ ਚਲ ਜਾ ਨਾ।
ਉਹੀ ਤਾਂ ਗੱਲ ਆ। ਆਪ ਕਦੀ ਹੇਅਰ ਕਟਵਾਉਣ, ਕਦੀ ਇਹ, ਸੌਰੀ।
ਤੇ ਤੂੰ ਲੰਮੀ ਪਈ ਹੈ।
ਮੈਂ ਕੀ ਕਰਨਾ ਆ?
ਤੈਨੂੰ ਕਿਹੜੀ ਕੋਈ ਟੈਨਸ਼ਨ ਆ ਵੀ ਮੈਂ ਤੋਰ ਦਵਾਂ ਉਹਨੂੰ ਜਾਂ ਨਾ?
ਮੈਂ ਮੈਂ ਮੰਮੀ ਹੁਣ ਦੱਸੋ ਤਾਂ ਸਹੀ, ਤੋਰਾਂ ਕਿੱਦਾਂ ਹੁਣ?
ਹਾਂ।
ਮੈਂ ਹੁਣ ਬਾਹਰ ਤੱਕ ਤੁਰ ਕੇ ਆ ਸਕਦੀ ਆ।
ਚੱਲ ਤੂੰ ਲੈ ਲੈਣਾ।
ਕਿੱਦਾਂ ਤੋਰਾਂ ਤੁਹਾਨੂੰ?
ਗੋਲੀ ਤਾਂ ਹੈ ਨਹੀਂ ਇਹ ਚ।
ਖਤਮ ਹੋ।
ਮਨਵੀਰ ਨੇ ਪਤਾ ਨਹੀਂ ਦੋ ਕੁ ਕਿਤੇ ਸੱਟੀ, ਦੋ ਤਿੰਨ ਮੈਂ ਖਾਈ। ਆਹ ਕੈਪਸੂਲ ਲੈ ਲੈਣਾ ਆ।
ਆਹ ਦੇਖ ਲਓ ਜੀ, ਹੁਣ ਆਏ ਆ, ਹੁਣ ਪਹੁੰਚੇ ਘਰੇ। ਹਾਂ, ਦੇਖ ਲਓ, ਸਾਡੇ ਵਾਲਾ ਦੇਖ ਲਓ।
ਇਹ ਬਹੁਤ ਬਾਲ ਕਟਾ ਕੇ ਆਇਆ।
ਗੋਲੂ ਮਨੂ ਆ ਗਿਆ।
ਵਾਹ, ਉਹ ਮੇਰਾ ਭੋਲਾ।
ਨੰਨੂ, ਘੋੜਾ ਕਿਹਦਾ ਤੂੰ?
ਦਾਦੀ ਨੂੰ ਗੱਲ ਲੱਗਿਆ ਪਹਿਲਾਂ ਅੜ ਕੇ।
ਕਿਹਦਾ ਘੋੜਾ ਤੂੰ? ਛੱਡਦਾ ਨਹੀਂ ਪਿਆ।
ਹਾਂ।
ਉਹ ਕਿਹਦਾ ਘੋੜਾ ਤੂੰ? ਘੋੜਾ ਕਿਹਦਾ ਹੈ?
ਦਾਦੀ ਦਾ।
ਆ ਗਿਆ? ਕਿੱਥੋਂ ਆਇਆ? ਗੱਡੀ ਚੋਂ? ਕੀ ਕਰਕੇ? ਚੀਜੀ ਕਿੱਥੋਂ ਲਈ? ਟੌਫੀ ਕਿੱਥੋਂ ਲਈ? ਲਓ ਜੀ, ਸਾਡੀਆਂ ਗਵਾ ਚੁੱਕੀਆਂ ਚਾਬੀਆਂ, ਹੁਣ ਪਤਾ ਨਹੀਂ ਕਿੱਥੇ ਚਾਬੀਆਂ। ਮੰਮਾ ਨੇ ਸਵੇਰੇ ਰੱਖੀਆਂ, ਪਤਾ ਨਹੀਂ ਕਿੱਥੇ ਗਵਾ, ਲੱਭ ਵੀ ਗਈਆਂ।
ਹਾਂ।
ਕਿੱਥੇ ਰੱਖੀਆਂ ਸੀ?
ਇਹਦੇ ਵਿੱਚ ਹੀ ਜਿੰਦੇ ਦੇ।
ਚਲੋ ਜੀ, ਜਿੰਦੇ ਦੇ ਵਿੱਚ ਹੀ ਰੱਖਤੀਆਂ ਚਾਬੀਆਂ, ਪਤਾ ਹੀ ਨਹੀਂ ਕਿੱਥੇ। ਤਾਂ ਹੁਣ ਅਸੀਂ ਚੱਲੇ ਆਂ, ਤਿਆਰ ਤੁਰ ਹੋ ਗਏ ਆ ਤੇ ਵਿਕਰਮ ਵੀ ਤਿਆਰ ਹੋ ਗਿਆ ਆ।
ਆ ਜਿੰਦਾ ਲਾਓ ਜੇ ਸਮਾਨ ਕੋ ਲੈਣ ਲੈਣ ਜਾਣਾ ਉੱਥੇ। ਮੁੰਡੇ ਜਾ
ਅੰਦਰੋਂ ਜਿੰਦਾ। ਕਿਹੜੀ ਜੈਕਟ ਆ? ਬੈਗ ਚੱਕ ਲਓ ਤੁਸੀਂ। ਲਓ ਜੀ, ਸਾਡਾ ਬੈਗ ਚੱਕਿਆ ਚੱਲਾ।
ਇੱਕ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ। ਸੋ ਇਹ ਮੈਂ ਇੱਕ ਵੀਡੀਓ ਪਾਈ ਸੀ ਸਵੇਰੇ, ਸਾਡੇ ਪਿੰਡ ਲਾਲੜੇ ਦੇ ਵਿੱਚ ਇੱਕ ਬੰਦੇ ਨੂੰ ਕੈਂਸਰ ਸੀਗਾ ਤੇ ਸਾਡੇ ਪਿੰਡ ਦਾ ਹੀ ਬੰਦਾ ਆ ਤੇ ਸਾਡੇ ਮਤਲਬ ਮਹੱਲੇ ਦਾ ਹੀ ਬੰਦਾ ਆ।
ਚੁੱਪ। ਨਹੀਂ, ਉਹ ਉਹ
ਸੋ ਮੈਂ ਇੱਕ ਵੀਡੀਓ ਪਾ ਦਿੱਤੀ ਸੀ ਵੀ ਇਸ ਬੰਦੇ ਦਾ ਇਲਾਜ ਕਰਾਉਣਾ ਆ, ਵੱਧ ਤੋਂ ਵੱਧ ਜਿੰਨਾ ਸਹਿਯੋਗ ਦੇ ਸਕਦੇ ਦਿਓ। ਤੁਸੀਂ ਸਾਰਿਆਂ ਨੇ ਮੂਹਰੇ ਰੀਲ ਵੀ ਦੇਖੀ ਹੋਣੀ ਆ ਤੇ ਆਪਣਾ ਬਲੌਗ ਵੀ ਦੇਖਿਆ ਜਿਹੜਾ, ਦੇਖ ਲੈਣਾ ਤੁਸੀਂ। ਸੋ ਹੁਣ ਗੱਲ ਹੈਗੀ ਇਦਾਂ, ਜਿਹੜੀਆਂ ਦੋ ਚਾਰ ਜਿਹੜੇ ਬੰਦੇ ਆ, ਦੋ ਚਾਰ ਜਿਹੜੇ ਹੈਗੇ ਆ ਬੰਦੇ ਗਲਤ ਬੋਲਣਾ, ਉਹਨਾਂ ਨੇ ਇਹਨੇ ਚੱਕ ਕੇ ਵੀਡੀਓ ਪਾਈ ਆ ਵੀ ਇਹਨੇ ਜੀ ਪੈਸੇ ਆਪ ਬੰਦਾ ਖੜਾ ਕੀਤਾ ਆ ਤੇ ਇਹਨੇ ਆਪ ਹੀ ਇਹਨੇ ਪੈਸੇ ਖਾਣੇ ਆ ਤੇ ਨਾਲ ਉਹਨੂੰ ਖਵਾਉਣੇ ਆ ਨਾ ਜਿਹੜੇ ਬੰਦੇ ਨੂੰ ਕੈਂਸਰ ਆ। ਤੈਨੂੰ ਪਹਿਲਾਂ ਪੁੱਛਣ ਵਾਲਾ ਵੀ ਇਹਦੇ ਗਲ ਦੇ ਨਾਲ ਮੈਂ ਬਹਾਨਾ ਬੰਨ ਦਿੱਤਾ ਆ ਜਿਹੜਾ ਇੰਨਾ ਸਾਰਾ ਨਾ ਫੁੱਲ ਗਿਆ ਆ। ਮੈਂ ਤਾਂ ਕਹਿੰਦਾ ਵੀ ਜਿਹੜੇ ਬੰਦੇ ਦਾ ਗਲਤ ਬੋਲਦੇ, ਇਹਨਾਂ ਨੇ ਇਲਾਜ ਤਾਂ ਕਿਸੇ ਦਾ ਕੀ ਕਰਾਉਣਾ ਆ, ਇਹਨਾਂ ਨੇ ਗਲਤੀ ਬੋਲਣਾ ਆ। ਮੈਂ ਕਹਿੰਦਾ ਵੀ ਇਹਨਾਂ ਦੇ ਘਰਦਿਆਂ ਨਾਲ ਕੁਝ ਹੋਵੇ ਹਨਾ, ਫੇਰ ਇਹਨਾਂ ਨੂੰ ਪਤਾ ਲੱਗੇ ਵੀ ਤੁਹਾਨੂੰ ਸਭ ਨੂੰ ਪਤਾ ਆ ਜਿਹੜਾ ਕੈਂਸਰ ਦੀ ਜਿਹੜੀ ਬਿਮਾਰੀ ਇਹਦਾ ਇਲਾਜ ਨਹੀਂ ਹੈਗਾ, ਇਹਦਾ ਇਲਾਜ ਹੈਗਾ ਵੀ ਨਹੀਂ। ਉਹ ਤੇ ਦੂਜੀ ਗੱਲ ਇਹ ਆ, ਜੇ ਹੈਗਾ ਹੀ ਹੈਗਾ ਤੇ ਪੈਸੇ ਇੰਨੇ ਕੁ ਲੱਗ ਜਾਂਦੇ, ਘਰ ਬਾਰ ਵਿਕ ਜਾਂਦੇ ਹਨਾ, ਵੀ ਬੰਦਾ ਨਹੀਂ ਕਰਾ ਸਕਦਾ। ਤੇ ਇਹਨਾਂ ਨੇ ਇਲਾਜ ਤਾਂ ਕਿਸੇ ਦਾ ਕੀ ਕਰਾਉਣਾ ਆ, ਇਹਨਾਂ ਨੇ ਲੋਕਾਂ ਨੂੰ ਮਤਲਬ ਭੜਕਾਈ ਜਾਣਾ ਆ ਵੀ ਇਹ ਬੰਦਾ ਆਪ ਆਪਣਾ ਅਕਾਊਂਟ ਨੰਬਰ ਦਿੱਤਾ, ਇਹਨੇ ਆਪਣਾ QR ਦਿੱਤਾ, ਇਹਨੇ ਆਪ ਪੈਸੇ ਖਾਣੇ ਆ ਨਾ। ਵੀ ਪਹਿਲੇ ਸਾਰਿਆਂ ਨੂੰ ਦੱਸ ਦਈਏ, ਜਿੰਨੇ ਉਹ ਬੰਦੇ ਦੇ ਪੈਸੇ ਹੋਣੇ ਆ, ਹੁਣੇ ਦਾ ਕੀ ਆ, 20,000 ਵਿਊ ਹੋ ਗਏ ਆ, 200 ਰੁਪਿਆ ਆਇਆ ਆ, ਠੀਕ ਆ। ਹੁਣ ਮੈਂ ਤੁਹਾਨੂੰ ਸਿੱਧੇ ਦੱਸ ਦਵਾਂ, ਚਲੋ 2-3 ਹਜ਼ਾਰ ਰੁਪਿਆ ਮੈਂ ਕਰਨਾ ਆ, ਬਾਹਰ ਮੇਰੀ ਸਿਸਟਰ ਆ, ਥੋੜੇ ਬਹੁਤ ਉਹ ਕਰਨਗੇ, ਉਹਨਾਂ ਨੇ ਵੀ ਗੱਲ ਕੀਤੀ ਆ, ਚਲੋ ਹਨਾ। ਤੇ ਰਲ ਮਿਲ ਕੇ ਚਲੋ ਪਿੰਡ ਵਾਲਿਆਂ ਨੇ, ਕਿਸੇ ਨੇ 1500, ਕਿਸੇ ਨੇ 1000, ਸਾਰਿਆਂ ਨੇ ਰਲ ਮਿਲ ਕੇ ਉਹਦਾ ਇਲਾਜ ਕਰਾਉਣਾ ਹਨਾ। ਤੇ ਇਹਨਾਂ ਨੇ ਪੈਸੇ ਤਾਂ ਕੀ ਦੇਣੇ ਹੁੰਦੇ, ਇਹਨਾਂ ਨੇ ਬਾਹਰ ਬਹਿ ਕੇ ਕੁੱਤਿਆਂ ਨੂੰ ਭੌਂਕੀ ਜਾਣਾ ਹੁੰਦਾ ਹਨਾ। ਤੇ ਦੂਜੀ ਗੱਲ ਇਹ ਆ, 2 ਦਿਨ ਮੈਂ ਬਿਜ਼ੀ ਆ, ਅੱਜ ਮੈਂ ਚੱਲਾਂ ਆ, ਮੇਰੀ ਮਾਸੀ ਦੇ ਮੁੰਡੇ ਦਾ ਵਿਆਹ ਆ, ਉੱਥੇ ਚੱਲੇ ਆ ਅਸੀਂ। ਨਹੀਂ ਤਾਂ ਮੈਂ ਵੀਡੀਓ ਤਾਂ ਅੱਜ ਹੀ ਪਾਉਣੀ ਸੀਗੀ ਸਾਰਿਆਂ ਦੇ ਨਾਲ। ਗਲਤੀ ਮੇਰੇ ਤੋਂ ਇਹ ਹੋ ਗਈ, ਮੈਂ ਨਾ ਇਕੱਲੇ ਨੇ ਵੀਡੀਓ ਬਣਾਤੀ, ਮੈਂ ਇਕੱਲਾ ਪਾ ਬੈਠਾ ਨਾ। ਮੇਰੇ ਪਿੰਡ ਦਾ ਮੁੰਡਾ ਸੀ ਤੇ ਅਸੀਂ ਅੱਧੀ ਬੈਠੇ ਸੀ, ਮੈਂ ਉਹਦੇ ਕੋਲ ਗਿਆ ਸੀ ਵੀ ਮੈਂ ਕਿਹਾ ਵੀ ਅਸੀਂ ਆਪਣੀ ਗੱਲਬਾਤ ਕਰਦੇ, ਉਧਰੋਂ ਬੰਦਾ ਤੁਰਿਆ ਆਵੇ, ਰੋਣ ਦਿਆ ਸੀ।
ਮੈਨੂੰ ਕਿੰਨੇ ਦਿਨਾਂ ਤੋਂ ਕਹੀ ਜਾਂਦੇ ਵੀ ਵੀਡੀਓ ਪਾ ਦੇ, ਵੀਡੀਓ ਪਾ ਦੇ, ਵੀ ਮੇਰਾ ਇਲਾਜ ਹੋ ਜਾਵੇ। ਮੈਂ ਨਹੀਂ ਪਾਉਂਦਾ ਪਿਆ ਸੀ ਹਨਾ, ਮੈਨੂੰ ਪਤਾ ਸੀ ਵੀ ਕੁੱਤੇ ਭੌਂਕਣ ਵਾਲੇ ਹੈਗੇ ਆ ਦੋ ਚਾਰ, ਇਹਨਾਂ ਨੇ ਹਟਣਾ ਨਹੀਂ ਹੈਗਾ। ਮੈਂ ਫੇਰ ਵੀ ਹਨਾ ਵੀ ਚੱਕ ਕੇ ਮੈਂ ਨਾ ਚਲ ਗਿਆ ਵੀਡੀਓ ਪਾਉਣ।
ਡਰਦੇ ਸੀਗੇ ਕਿ ਅਸੀਂ ਵੀਡੀਓ ਨਾ ਪਾਈਏ।
ਹਾਂ, ਮੈਂ ਪਾਉਣੀ ਨਹੀਂ ਸੀ, ਮੈਂ ਚੱਲ ਗਿਆ। ਤੇ ਇਹ ਹੁਣ ਮੈਨੂੰ ਦੱਲੇ ਦੱਲੇ ਦੱਸਣ ਦੇ ਦੱਲਾ ਪੈਸੇ ਕਰਨ ਵਾਲਾ। ਉਹ ਮੇਰੀ ਗੱਲ ਸੁਣ ਲੈ ਪਹਿਲਾਂ। ਹੁਣ ਤੂੰ ਯਾਰ, ਹੁਣ ਮੈਂ ਕੀ ਕਹਾਂ ਯਾਰ, ਮੇਰਾ ਦਿਮਾਗ ਇੰਨਾ ਖਰਾਬ ਆਉਂਦੇ ਆ ਨਾ। ਮੈਂ ਥੋੜਾ ਜਿਹਾ ਉੱਦਾਂ ਵੀ ਬਿਜ਼ੀ ਆ, ਸਾਡੇ ਵਿਆਹ ਆ, ਖਰੇ ਟਾਈਮ ਵਿਆਹ ਲਈ ਤਿਆਰ ਹੋਏ ਆ। ਤੇ ਹੁਣ ਇਹਨਾਂ ਨੂੰ ਮੈਂ ਕੀ ਸਮਝਾਵਾਂ, ਮੂੰਹ ਚੱਕ ਕੇ ਬੈਠੇ ਆ। ਇਹਨਾਂ ਨੇ ਯਾਰ ਪਿੱਠ ਪਿੱਛੇ ਬੋਲਣ ਵਾਲੇ ਕਤੀੜਾ ਬਹੁਤ ਆ ਨਾ। ਹੁਣ ਆਪਣਾ ਭਰਾ ਆ ਹਨਾ, ਬਾਈ ਆਪਣਾ 1984 ਵਾਲਾ ਭਰਾ ਨਾ ਆਪਣਾ, ਉਹ ਬਾਈ ਇੰਨਾ ਘੈਂਟ ਬੰਦਾ ਨਾ, ਦਿਲ ਦਾ ਰੱਬ ਨੂੰ ਮੰਨਣ ਵਾਲਾ ਬੰਦਾ ਨਾ, ਆਪਾਂ ਨੂੰ ਰੋਸਟ ਕਰਦੇ ਸੀਗੇ ਹਨਾ, ਆਪਾਂ ਨੂੰ ਗਲਤ ਬੋਲਦੇ ਸੀ ਜੋ ਵੀ ਹਨਾ। ਆਪਣੇ ਨਾਲ ਉਹਨਾਂ ਨੇ ਗੱਲਬਾਤ, ਆਪਾਂ ਮੈਂ ਨੰਬਰ ਮੰਗਿਆ, ਆਪਣੇ ਨਾਲ ਗੱਲਬਾਤ ਹੋਈ। ਮੈਂ ਕਿਹਾ ਵੀ ਦਿਲੋਂ ਸਲੂਟ ਬੰਦੇ ਨੂੰ, ਹੁਣ ਇੰਨਾ ਘੈਂਟ ਬੰਦਾ ਯਾਰ, ਮੈਂ ਕਿਹਾ ਵੀ ਬਹੁਤ ਵਧੀਆ। ਜਿੰਨਾ ਬੰਦਾ ਆਪਾਂ ਨੂੰ ਲੱਗਾ ਨਾ ਯਾਰ ਮਤਲਬ ਵੀ ਨਹੀਂ ਹੋਣਾ ਸਹੀ, ਉਨਾ ਹੀ ਬੰਦਾ ਸਹੀ ਨਿਕਲਿਆ ਨਾ। ਉਹ ਬੰਦਾ ਆਪਾਂ ਨੂੰ ਬਹੁਤ ਵਧੀਆ ਸਲਾਹ ਦਿੰਦਾ ਹਰੇਕ ਵਾਰੀ, ਬੋਲਣ ਦੀ ਰਿਸਪੈਕਟ ਇੰਨੀ ਕੁ ਕਰਦਾ ਨਾ ਬੰਦਾ ਵੀ 1984 ਵਾਲਾ ਵੀਰ ਬਾਈ ਤੈਨੂੰ ਸਪੋਰਟ ਹੈ ਹਨਾ।
ਬੋਲਣ ਦੀ ਰਿਸਪੈਕਟ ਹੈ।
ਵੀ ਉਹ ਬੰਦੇ ਨੂੰ ਮੈਂ ਫੋਨ ਲਾਇਆ ਫਿਰ, ਮੈਂ ਕਿਹਾ ਵੀਰੇ ਵੀ ਇਹ ਬੰਦਾ ਨਾ ਆਪਾਂ ਨੂੰ ਇੱਦਾਂ ਦਾ ਬਦਨਾਮ ਕਰਨ ਦਿਆ। ਭਾਜੀ ਨੇ ਫਿਰ ਮੈਨੂੰ ਸਲਾਹ ਦਿੱਤੀ, ਕਹਿੰਦਾ ਵਿਕਰਮ ਵੀਰ ਇੱਦਾਂ ਕਰ, ਤੂੰ ਨਾ ਇਕੱਠੇ ਹੋ ਗਏ ਨਾ ਆਪਣਾ ਜਿੱਦਾਂ ਜੋ ਜੋ ਵੀ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦਾ ਤੂੰ ਇੱਦਾਂ ਵੀਡੀਓ ਬਣਾ ਕੇ ਪਾਈ। ਫਿਰ ਮੈਂ ਆਪਣੇ ਪਿੰਡ ਦੇ ਸਰਪੰਚ ਨਾਲ ਵੀ ਗੱਲ ਕੀਤੀ, ਮੈਂ ਆਪਣੇ ਪਿੰਡ ਦੇ ਮੁੰਡਿਆਂ ਨਾਲ ਗੱਲ ਕੀਤੀ। ਸਾਰੇ ਜਣੇ ਮੈਨੂੰ ਕਹਿੰਦੇ ਤੂੰ ਸਾਨੂੰ ਉਹ ਕਰਦੇ ਕਲੈਪ ਕਰਦੇ ਵੀਡੀਓ ਤੇ ਕਲੈਪ ਚੱਕ ਲਾਂਗੇ, ਫਿਰ ਜਦੋਂ ਤੂੰ ਵਿਹਲਾ ਹੋ ਗਿਆ ਫਿਰ ਆਪਾਂ ਵੀ ਚਲੋ ਬੰਦੇ ਦਾ ਇਲਾਜ ਹੋ ਜਾਵੇ, ਆਪਾਂ ਤਾਂ ਇਹੀ ਰੱਬ ਅੱਗੇ ਅਰਦਾਸ ਕਰਦੇ ਹਾਂ, ਜਿੰਨਾ ਹੋ ਸਕੇ ਸਹਿਯੋਗ ਆਪਾਂ ਦੇਵਾਂਗੇ। ਬਾਕੀ ਯਾਰ ਜਿਹੜੇ ਆਪਣਾ ਮੈਂ QR code ਪਾਇਆ ਆ ਵੀ ਅੱਜ ਮੈਂ ਪਾਇਆ, ਉਹਦੀ ਮੇਰੇ ਅਕਾਊਂਟ 'ਚ ਪੈਸੇ ਨਹੀਂ ਸੀ, ਉਹ ਖਾਲੀ ਅਕਾਊਂਟ ਆ ਮੇਰਾ, ਉਹ ਅਕਾਊਂਟ 'ਚ ਮੈਂ ਚਲਾਉਂਦਾ ਨਹੀਂ ਹੈਗਾ, ਉਹ 'ਚ ਸਿਰਫ 9-10 ਰੁਪਈਏ ਸੀ। ਤੇ ਉਹ ਮੈਂ ਆਪਣੇ ਪਿੰਡ ਦੇ ਬੰਦੇ ਨੂੰ ਚੈੱਕ ਕਰਾਇਆ, ਮੈਂ ਕਿਹਾ ਭਾਜੀ ਇੰਨੇ ਪੈਸੇ ਆ ਆਪਾਂ, ਬਾਕੀ ਮੈਂ ਕਿਹਾ ਜਿੰਨੇ ਹੋਣਗੇ ਸਾਰਿਆਂ ਮੂਹਰੇ ਆਪਾਂ ਸਟੇਟਮੈਂਟ ਸ਼ੋਅ ਕਰ ਦਾਂਗੇ ਵੀ ਆਹ ਤਰੀਕ ਨੂੰ ਇੰਨੇ ਵਜੇ ਆਪਾਂ ਇਹਦਾ ਅਕਾਊਂਟ ਨੰਬਰ ਪਾਇਆ ਸੀ ਤੇ ਇੰਨੇ ਪੈਸੇ ਆਪਾਂ ਨੂੰ ਆਏ ਆ। ਤੇ ਬਾਕੀ ਮੈਂ ਕਿਹਾ ਆਪਾਂ ਸਾਰਿਆਂ ਨੂੰ ਸ਼ੋਅ ਕਰਕੇ ਬਲੌਗ ਵੀ ਪਾਵਾਂਗੇ ਤੇ ਵੀਡੀਓ ਵੀ ਪਾਵਾਂਗੇ। ਤੇ ਉਸ ਤੋਂ ਬਾਅਦ ਫਿਰ ਆਪਾਂ ਬੰਦੇ ਨੂੰ ਜੋ ਵੀ ਹੋਇਆ ਉਹਦੇ ਪੈਸੇ ਆਪਾਂ ਜਿੱਥੇ ਉਹਦਾ ਇਲਾਜ ਕਰਾਉਣਾ ਉੱਥੇ ਆਪਾਂ ਦੇਵਾਂਗੇ ਵੀ ਪ੍ਰੋਪਰ ਬੰਦਾ ਠੀਕ ਹੋ ਸਕੇ। ਬਾਕੀ ਯਾਰ ਜਿਹੜੇ ਬੰਦੇ ਗਲਤ ਬੋਲਦੇ ਆ ਬੋਲੀ ਜਾਣ, ਤੇ ਗਲਤ ਬੋਲਣ ਨਾਲ ਬਹੁਤ ਸਮਝਾਇਆ ਬੰਦੇ ਨੇ ਆਪਾਂ ਨੂੰ, ਉਹ ਬਾਈ ਨੇ ਆਪਣੇ 1984 ਚੈਨਲ ਆ, ਉਹਨਾਂ ਨੇ ਆਪਾਂ ਨੂੰ ਬਹੁਤ ਵਧੀਆ ਗਾਈਡ ਕੀਤਾ। ਕਹਿੰਦਾ ਵੀ ਇੱਦਾਂ ਇੱਦਾਂ ਗੱਲ ਆ ਵੀ ਤੂੰ ਆਪਣਾ ਪੱਖ ਰੱਖ ਲਈ ਤੇ ਫਿਰ ਤੂੰ ਮੈਨੂੰ ਵੀਡੀਓ ਪਾ ਦੀ ਤੇ ਮੈਂ ਆਪੇ ਦੇਖ ਲੂੰਗਾ ਨਾ। ਤੇ ਮੈਂ ਕਿਹਾ ਠੀਕ ਆ ਵੀਰੇ, ਕੋਈ ਦਿੱਕਤ ਨਹੀਂ। ਬਾਕੀ ਆਪਾਂ ਹੁਣ ਚੱਲੇ ਆ ਮੈਰਿਜ ਤੇ, ਮੈਰਿਜ ਆ ਤੇ ਉਹਦੇ ਚੱਕਰ ਦੇ ਵਿੱਚ 2 ਦਿਨ ਬਿਜ਼ੀ ਆ, ਨਹੀਂ ਤਾਂ ਮੈਨੂੰ ਤਾਂ ਮੇਰਾ ਦਿਮਾਗ ਨਾ ਖਰਾਬ ਹੋ ਜਾਂਦਾ ਇੱਦਾਂ ਵੀ ਯਾਰ ਜਦੋਂ ਕੋਈ ਝੂਠਾ ਬੰਦੇ ਨੂੰ ਬਦਨਾਮ ਕਰਦਾ ਨਾ। ਅੱਜ ਤੱਕ ਸਹੁੰ ਰੱਬ ਦੀ ਆਪਾਂ ਕਿਸੇ ਦਾ ਰੁਪਈਆ ਨਹੀਂ ਖਾਧਾ, ਆਪਾਂ ਕਦੀ ਨਹੀਂ ਕਿਸੇ ਨੂੰ ਕਿਹਾ ਯਾਰ ਹਨਾ ਝੂਠ ਬੋਲ ਕੇ ਕਦੀ ਰੁਪਈਆ ਵੀ ਖਾਧਾ ਹੋਵੇ, ਇਹ ਆਪਣੀ ਆਦਤ ਆ ਨਾ। ਤੇ ਰੁਪਈਆ ਨਹੀਂ ਖਾਣਾ ਕਿਸੇ ਤੋਂ, ਨਾ ਆਪਾਂ ਲੈਣਾ ਤੇ ਨਾ ਆਪਾਂ ਖਾਣਾ। ਅੱਜ ਤੱਕ YouTube ਤੋਂ ਮੈਂ ਕਿਸੇ ਤੋਂ ਪੈਸੇ ਨਹੀਂ ਮੰਗੇ, ਠੀਕ ਆ ਨਾ। ਕੋਈ ਵੀ ਮੈਨੂੰ ਕਹਿ ਰਿਹਾ ਵਿਕਰਮ ਤੂੰ ਵਿਕਰਮ ਸਾਡੇ ਕੋਲ ਪੈਸੇ ਮੰਗਦਾ, ਮੈਂ ਨਹੀਂ ਕਿਸੇ ਤੋਂ ਪੈਸੇ ਮੰਗਦਾ, ਠੀਕ ਆ। ਤੇ ਜਿਹਨਾਂ ਨਾਲ ਆਪਣਾ ਪਿਆਰ ਹੈਗਾ ਆ ਉਹ ਆਪਾਂ ਨੂੰ ਪਿਆਰ ਬਹੁਤ ਕਰਦੇ ਆ ਹਨਾ। ਭੈਣ ਆ ਮੇਰੀ ਇੱਕ ਸਿਸਟਰ ਆ, ਮੈਨੂੰ YouTube ਦੇ ਜ਼ਰੀਏ ਮਿਲੇ ਸੀਗੇ, ਉਹਨਾਂ ਨਾਲ ਆਪਣਾ ਇੰਨਾ ਕੁ ਰਿਸ਼ਤਾ ਗੂੜਾ ਹਨਾ ਵੀ ਮੈਂ ਕਿਹਾ ਵੀ ਬਹੁਤ ਜ਼ਿਆਦਾ। ਦੀਦੀ ਉਹਨਾਂ ਨੇ ਹੁਣ ਬਾਹਰੋਂ ਆਉਣਾ, ਮੈਂ ਲੈਣ ਜਾਣਾ ਨਾ, ਆਪਣਾ ਹੁਣ ਬਹੁਤ ਜ਼ਿਆਦਾ ਵਧੀਆ ਪਿਆਰ ਆ ਹਨਾ ਉਹਨਾਂ ਨਾਲ ਆਪਣਾ ਹੈਗਾ ਦਿਲੋਂ ਹਨਾ। ਤੇ ਬਾਕੀ ਯਾਰ ਜਿਹੜਾ ਗਲਤ ਬੋਲਦਾ ਬੋਲੀ ਜਾਵੇ। ਮੈਸੇਜ ਮੈਨੂੰ ਬਹੁਤ ਆਉਂਦੇ ਆ, ਸਭ ਨੂੰ ਪਤਾ ਆ, ਜਿਹੜੇ ਮੈਨੂੰ ਮੈਸੇਜ ਕਰਦੇ ਵੀ ਵਿਕਰਮ ਤੈਨੂੰ ਕਿਸੇ ਚੀਜ਼ ਦੀ ਲੋੜ ਆ ਦੱਸ। ਮੈਂ ਕਿਹਾ ਮੈਂ ਜਾਂ ਕਿਸੇ ਨੂੰ ਅੱਜ ਤੱਕ ਨਹੀਂ ਕਿਹਾ ਵੀ ਮੈਨੂੰ ਆਹ ਚੀਜ਼ ਚਾਹੀਦੀ ਜਾਂ ਮੈਨੂੰ ਆਹ ਚਾਹੀਦਾ। ਕੋਈ ਮੈਨੂੰ ਕਹਿ ਦੇਵੇ, ਮੈਂ ਨਹੀਂ ਅੱਜ ਤੱਕ ਕਿਸੇ ਨੂੰ ਕਿਹਾ ਹਨਾ, ਨਾ ਮੇਰਾ ਕਹਿਣਾ ਬਣਦਾ, ਕਿਉਂਕਿ ਮੈਨੂੰ YouTube ਤੋਂ ਪੈਸੇ ਮਿਲਦੇ ਪਏ ਆ ਆਲਰੇਡੀ। ਮੈਨੂੰ ਪੈਸੇ YouTube ਤੋਂ ਆਉਂਦੇ ਆ। ਜਿਹੜੇ ਮਰਜ਼ੀ ਕਹੀ ਜਾਣ, ਆਪਣੀ ਜਨਾਨੀ ਦਿਖਾ ਕੇ ਦਿਖਾਉਂਦਾ ਜਾਂ ਫੇ ਆਉਂਦੇ ਆ, ਜੋ ਮਰਜ਼ੀ ਕਹਿ ਲਓ, ਮੈਨੂੰ ਆਉਂਦੇ, ਗੱਲ ਖਤਮ, ਠੀਕ ਆ ਨਾ? ਬਸ ਇੱਥੇ ਗੱਲ ਮੁੱਕਦੀ ਆ, ਦੂਜੀ ਗੱਲ ਮੈਂ ਕਰਨੀ ਨਹੀਂ ਹੈਗੀ, ਠੀਕ ਆ? ਹੁਣ ਜੋ ਮਰਜ਼ੀ ਕਹੀ ਜੋ, ਕੁੱਤੇ ਭੌਂਕਦੇ ਹੁੰਦੇ ਭੌਂਕੀ ਜਾਣ। ਤੇ ਬਾਕੀ ਮੈਂ ਕੋਈ ਗਲਤ ਤਾਂ ਵੀਡੀਓ ਪਾਉਂਦਾ ਨਹੀਂ ਹੈਗਾ। ਜਿਹੜੇ ਮੈਨੂੰ ਗਲਤ ਲੋਕੀ ਦੇਖਦੇ, ਜਿਹੜੇ ਮੈਨੂੰ ਫੇਰ ਪੈਸੇ ਪਾਉਂਦੇ ਆ ਨਾ ਕਦੀ ਕੋਈ।
ਅਸੀਂ ਆਪਣਾ ਘਰ ਦਾ ਵਲੌਗ ਬਣਾਈਦਾ।
ਅਸੀਂ ਆਪਣੇ ਘਰ ਦੇ ਵਲੋਗ ਬਣਾ ਕੇ ਪਾਈਦੇ। ਜਿਹੜੀਆਂ ਕੁੜੀਆਂ ਨੱਚਦੀਆਂ ਆ ਗਲਤ ਕੱਪੜੇ ਪਾ ਕੇ, ਉਹ ਇਹਨਾਂ ਲਈ ਚੰਗੀਆਂ ਆ, ਉਹ ਇਹਨਾਂ ਲਈ ਬਹੁਤ ਵਧੀਆ ਆ। ਉਹਨਾਂ ਨੂੰ ਹੋਰ ਕਹਿੰਦੇ ਆ ਵੀ ਇੱਦਾਂ ਪਾ ਦਿਓ, ਇੱਦਾਂ ਦੀ ਵੀਡੀਓ ਲੈ ਕੇ ਆਣਾ। ਜੇ ਅਸੀਂ ਘਰ ਦਾ ਵਲੋਗ ਬਣਾ ਕੇ ਪਾ ਦਈਏ ਤਾਂ ਉਹ ਅਸੀਂ ਗਲਤ ਆ ਨਾ, ਉਹ ਸਾਡਾ ਵਲੋਗ ਗਲਤ ਹੋ ਗਿਆ। ਇਹੋ ਜਿਹੀ ਦੁਨੀਆ ਨਾ। ਬਾਕੀ ਯਾਰ ਕੋਈ ਚੱਕਰ ਨਹੀਂ, ਜਿਹੜਾ ਬੋਲਦਾ ਬੋਲੇ।
ਲਓ ਜੀ, ਆਪਾਂ ਚੱਲੇ ਆ ਹੁਣ ਤੇ ਸਾਡਾ ਤਾਂ ਕੁਝ ਪਲਾਨ ਨਹੀਂ ਸੀ ਜਾਣ ਦਾ ਤੇ ਹੁਣ ਆਪਾਂ ਖੜੇ ਪੈਰ ਤਿਆਰ ਹੋਏ ਸੀ ਤੇ ਸਾਡੀ ਲਾਈਟ ਵੀ ਟੁੱਟ ਗਈ।
ਉਹ ਖੜੇ ਪੈਰ ਤਿਆਰ ਹੋਏ ਆ।
ਇਹ ਕਿੱਥੇ ਟੁੱਟ ਗਈ?
ਉਦਾਂ ਹੀ ਥੱਲੇ ਨੂੰ ਹੋ ਗਈ, ਪਤਾ ਨਹੀਂ ਮਝੋਕੇ ਨਾਲ।
ਉਹ ਯਾਰ ਪਤਾ ਨਹੀਂ ਲੋਕ ਲੋਕ ਟੁੱਟ ਗਿਆ ਨਾ,
ਇਹ ਪਤਾ ਨਹੀਂ ਲੌਕ ਜਿਹਾ ਟੁੱਟ ਗਿਆ ਇਹਦਾ।
ਲੋਕ ਟੁੱਟ ਗਿਆ ਨਾ। ਚੱਲ ਉਹ ਕਰ ਦੇਣਾ ਸੈੱਟ।
ਹੁਣ ਇਹ ਬਸ ਹੋ ਜਾਣਾ ਸਹੀ। ਮਨਵੀਰ ਆ ਸੌਂ ਗਿਆ ਮਨਵੀਰ?
ਸੌਤਾ ਪਿਆ ਉਹ ਕਰਦਾ ਹੀ
ਮਨਵੀਰ ਸੌਂ ਗਿਆ ਆ ਤੇ ਇੱਥੋਂ ਧੁੱਪ ਪਈ ਜਾਂਦੀ ਸਿੱਧੀ
ਤੇ ਸੋ
ਉਹ ਪੂਏ ਕਿੱਦਾਂ ਪੈਂਦੀ ਅੱਖਾਂ 'ਚ।
ਸਿੱਧੀ ਧੁੱਪ, ਸਿੱਧੀ ਧੁੱਪ ਪੈਂਦੀ ਨਾ ਅੱਖਾਂ 'ਚ।
ਹਾਂ
ਹੋਰ
ਤੇ
ਤੇ ਹੁਣ
ਅੱਜ ਯਾਰ ਉਦਾਂ ਨਾ, ਅੱਜ ਮੇਰਾ ਮਨ ਬੜਾ ਇੱਕ ਥੋੜਾ ਇੱਕ ਪਾਸੇ ਉਦਾਸ ਜਿਹਾ ਹੋਇਆ ਪਿਆ ਆ।
ਕੁਛ ਨਹੀਂ ਹੁੰਦਾ।
ਹਾਂ
ਲੋ, ਇੱਧਰ ਆ ਲਾ ਦੋ ਇੱਥੇ।
ਇੱਥੇ ਆਪਾਂ ਡਬਲ ਟੇਬਲ ਲਾ ਦੇਣੀ। ਛੱਡ ਦੇ, ਛੱਡ ਦੇ ਤੂੰ, ਮੈਂ ਲਾ ਦੇਣੀ ਆ।
ਲਓ ਜੀ।
ਕੋਈ ਛੱਡ ਦੇ ਗੱਲਾਂ। ਇਹਦਾ ਮੈਂ ਲਾਈਟ ਹੀ ਚੇਂਜ ਕਰਾ ਲੈਣੀ ਇਹਦੀ ਫਿਲਹਾਲ। ਇੱਥੇ ਡਬਲ ਟੇਬਲ
ਇਹ ਪਹਿਲਾਂ ਆਪਾਂ ਚੇਂਜ ਕਰਵਾਈ ਸੀਗੀ, ਪਹਿਲੇ ਵਾਲੀ ਜਿਹੜੀ ਸੀਗੀ ਉਹ ਚੱਲਦੀ ਨਹੀਂ ਸੀ, ਹੁਣ ਇਹ ਫੇਰ ਦੁਬਾਰਾ ਚੇਂਜ ਕਰਵਾਈ ਸੀਗੀ।
ਇਹ ਤੇ ਲੱਗਦੀ ਨਹੀਂ ਪਈ ਹੈਗੀ ਯਾਰ, ਆ
ਇਹ ਹੁਣ ਲੱਗਦੀ ਨਹੀਂ
ਲੱਗਦੀ ਨਹੀਂ ਪਈ ਹੈਗੀ।
ਪਤਾ, ਰਹਿਣ ਦੋ ਫੇਰ, ਰਹਿਣ ਦੋ ਫੇਰ, ਕਿਤੇ ਦੇਖ ਲੈਂਦੇ ਫਿਰ।
ਮੰਮੀ ਕਰਦੇ ਪਿੱਛੇ ਸੈੱਟ।
ਹੁਣ ਤੁਸੀਂ ਆਪਣਾ ਮੂਡ ਅਪਸੈਟ ਨਾ ਕਰੋ,
ਮੂਡ ਤਾਂ ਕੀ ਹੋਣਾ, ਮੈਂ ਲੋਕਾਂ ਦਾ ਦੇਖਦਾ, ਲੋਕ ਇੰਨੇ ਉਹ ਆ, ਮਤਲਬ
ਕੋਈ ਨਾ,
ਹੋ ਗਈ।
ਇੰਨੇ ਕੁ ਮਤਲਬ ਫੁੱਦੂ ਬੰਦੇ ਆ ਦੁਨੀਆ ਤੇ
ਉੱਤੇ ਉਹ ਟੇਪ ਲੱਗੀ
ਚੱਲ।
ਵੀ ਬੰਦੇ ਦਾ ਪਤਾ ਨਹੀਂ ਵਿਚਾਰੇ ਦਾ ਇਲਾਜ ਹਜੇ ਕੀ ਹੋਣਾ ਆ। ਇਹ 500 ਰੁਪਈਆ ਵੀ ਨਹੀਂ ਕਿਸੇ ਨੇ ਪਾਇਆ ਸੀ ਤੇ ਇਹ ਬੰਦੇ ਨੇ ਮਿੰਟ 'ਚ ਵੀਡੀਓ ਪਾਤੀ ਆ ਵੀ ਇਹ ਇਦਾਂ ਕਰਦੇ ਆ, ਇਹ ਲੋਕਾਂ ਤੋਂ ਪੈਸੇ ਖਾਂਦੇ ਆ, ਇਦਾਂ ਉਦਾਂ। ਤੁਸੀਂ ਯਾਰ ਮਦਦ ਤਾਂ ਕੀ ਕਰਨੀ ਆ, ਤੁਸੀਂ ਆਪਣੇ ਵਿੱਚ ਰੰਡੀ ਰੋਣਾ ਲੈ ਕੇ ਆ ਜਾਣਾ ਹੁੰਦਾ। ਮੈਂ ਤਾਂ ਚਲੋ ਇਹ ਕਹਿੰਦਾ ਆ ਵੀ ਇਹਨਾਂ ਦੇ ਘਰ 'ਚ ਕੋਈ ਇਦਾਂ ਦੀ ਪ੍ਰੋਬਲਮ ਆਵੇ ਵੀ ਫੇਰ ਇਹਨਾਂ ਨੂੰ ਪਤਾ ਲੱਗੇ। ਪਤਾ ਲੱਗਦਾ ਨਾ ਜਦੋਂ ਘਰ ਤੱਕ ਵਿਕ ਜਾਂਦੇ ਆ, ਇਲਾਜ ਨਹੀਂ ਕਰਾ ਹੁੰਦੇ, ਫੇਰ ਹੱਥ ਹੀ ਅੱਡਣੇ ਪੈਂਦੇ ਦੁਨੀਆ ਮੂਹਰੇ ਵੀ ਭਰਾਵਾ ਸਾਡਾ ਇਲਾਜ ਕਰਾ ਦਿਓ। ਮੁੰਡਾ ਸੀ ਫੌਜੀ ਵੀਰ ਸੀ, ਮੈਂ ਤਾਂ ਉਹਦੀ ਵੀਡੀਓ ਵੀ ਸ਼ੇਅਰ ਕੀਤੀ ਸੀਗੀ।
ਅਸੀਂ ਤਾਂ
ਫੌਜੀ ਵੀਰ ਸੀ, ਭੈਣ ਸੀ ਤੇ ਉਹਨਾਂ ਦਾ ਮੁੰਡਾ ਸੀਗਾ, 1 ਕਰੋੜ, 1 ਲੱਖ, 1 ਕਰੋੜ ਦਾ ਲੱਗਣਾ ਸੀ ਇੰਜੈਕਸ਼ਨ ਕੋਈ।
ਲਿਆ ਲਾ ਦੇ।
ਹਾਂ,
ਮੈਂ ਤਾਂ ਉਹਨਾਂ ਦੀ ਵੀਡੀਓ 3 ਵਾਰੀ ਸ਼ੇਅਰ ਕੀਤੀ ਸੀ ਆਪਣੇ ਅਕਾਊਂਟ ਤੇ। ਉਹ ਵੀ ਪਾ ਦਿੰਦਾ, ਉਹ ਵੀ ਪਾ ਦਿੰਦਾ ਚੱਕ ਕੇ, ਉਹ ਵੀ ਪਾ ਦੇ,
ਅਸੀਂ ਤਾਂ ਇਹ ਕਹਿੰਦੇ ਆ ਕਿ ਪਰਮਾਤਮਾ ਸਭ ਨੂੰ ਠੀਕ ਰੱਖੇ।
ਉਹ ਵੀ ਪਾ ਦੇ ਜਾ ਕੇ ਇਹਨੂੰ ਕਹਿ।
ਛੱਡੀ।
ਚਲ ਕੋਈ ਨਾ, ਟੈਨਸ਼ਨ ਨਾ ਲਓ। ਅੱਜ ਮੰਮਾ ਸਵੇਰ ਦੇ ਤਿਆਰ ਹੋ ਕੇ ਬੈਠੇ ਸੀਗੇ ਜਾਣ ਲਈ ਤੇ ਮੰਮੀ ਕਹਿੰਦੇ ਮੈਨੂੰ ਤਾਂ ਪਹਿਲਾਂ ਵੀ ਨਹੀਂ ਸੀ ਨਸੀਬ ਹੋਏ ਪਕੌੜੇ, ਹੁਣ ਵੀ ਨਹੀਂ ਹੋਣੇ।
ਮੈਂ ਤੇ ਕਹਾਂ ਲੇਟ ਹੋ ਗਿਆ।
ਮੰਮਾ ਕਹਿੰਦੇ ਪਕੌੜੇ ਲੇਟ ਹੋ ਗਏ ਮੇਰੇ।
ਮੰਮੀ ਪਕੌੜਿਆਂ ਦੇ ਲੱਗੀ ਰਹਿੰਦੀ ਆ।
ਨਹੀਂ, ਖਾਣੇ ਵੀ ਨਹੀਂ ਹੁੰਦੇ, ਖਾਣੇ ਵੀ ਨਹੀਂ ਹੁੰਦੇ ਇਹਨਾਂ ਨੇ,
ਆਪਾਂ ਤਾਂ
ਖਾ ਕੇ ਬਾਅਦ ਚ ਕਹਿਣਾ ਬਿਮਾਰ ਹੋ ਗਏ।
ਸਿਰਫ ਖਾਣੇ ਵੀ ਨਹੀਂ ਹੁੰਦੇ ਕਹਿਣਾ।
ਪਹਿਲੇ ਵਿਆਹ ਤੇ ਵੀ ਆਪਾਂ ਲੇਟ ਹੀ ਗਏ।
ਮੰਮੀ ਪਹਿਲੇ ਵਿਆਹ ਤੇ ਵੀ ਕਹਿੰਦੇ ਲੇਟ ਹੀ ਗਏ। ਚੱਲ ਕੋਈ ਨਾ, ਮੰਮੀ ਨੇ ਸਪੈਸ਼ਲੀ ਪਕੌੜੇ ਕੱਢ ਕੇ ਘਰੇ ਖਵਾ ਦਾਂਗੇ, ਹਨਾ
ਹੈ।
ਉਹ
ਇਹਦੇ ਘਰ ਆ।
ਹਨਾ ਵੇਖੋ।
ਚੱਲ ਕੋਈ
ਉਹ ਲੈ ਲੈਂਦੇ ਆ ਪਕੌੜੇ, ਕਿਹੜਾ ਲੱਖ ਰੁਪਏ ਦੇ ਹੋਣੇ ਆ।
ਨਹੀਂ, ਉਦੋਂ ਆਪਾਂ ਖਾਦੇ ਤਾਂ ਸੀ ਘਰੇ।
ਨਹੀਂ, ਉਹ ਇਹ ਗੱਲ ਨਹੀਂ ਹੁੰਦੀ ਹੈਗੀ। ਪਕੌੜੇ ਜਿਹੜੀ ਵਿਆਹ ਦੀ ਗੱਲ ਹੁੰਦੀ ਨਾ, ਉਹ ਅਲੱਗ ਗੱਲ ਹੁੰਦੀ।
ਹਾਂ,
ਵਿਆਹ ਤੇ ਜਿਹੜੀ ਖਾਣੀ ਆ, ਹਨਾ ਮੰਮਾ?
ਹੋਰ ਉਦਾਂ ਤਾਂ ਬਥੇਰੇ ਖਾਈਦੇ।
ਆ ਧੁੱਪ ਸਿੱਧੀ ਆਉਂਦੀ ਹੈ ਇੱਥੋਂ,
ਆਹੋ
ਆਹੋ।
ਅੱਖਾਂ 'ਚ ਪੈਂਦੀ। ਹੁਣ ਇੱਥੇ ਰੁਕਣਾ ਆਪਾਂ?
ਨੰਗਲ ਸ਼ਾਮਾਂ ਤੋਂ ਉਹ।
ਨਾ ਚੱਲ ਜਾਣਾ।
ਓਕੇ ਓਕੇ, ਠੀਕ ਆ, ਸਹੀ ਆ। ਹੁਣ ਆਪਾਂ ਪਹੁੰਚ ਚੁੱਕੇ ਆ ਜੰਡੂ ਸਿੰਘੇ ਲਾਗੇ ਤੇ
ਨੰਨੂ ਸੌ ਗਿਆ ਆ।
ਜੰਡੂ ਸਿੰਘ ਤੇ ਕੌਣ ਕੌਣ ਸਾਡੇ ਬਲੌਗ ਦੇਖਦਾ?
ਜੰਡੂ ਸਿੰਘੇ ਤੋਂ ਦੱਸਿਓ ਕੌਣ ਕੌਣ ਬਲੌਗ ਦੇ।
ਇੱਕ ਨਾ ਸਾਰੇ ਜਾਣੇ ਨੇ ਇੱਕ ਗੱਲ ਦੱਸਣੀ ਆ ਵੀ ਜਿਹੜੀ ਆਪਾਂ ਵੀਡੀਓ ਪਾਈ ਅੱਜ ਆ ਬਲੌਗ 'ਚ ਕਿਹਾ ਹੋਇਆ ਆ ਵੀ ਤੁਸੀਂ ਇਹ ਚੀਜ਼ ਮੈਨੂੰ ਦੱਸਣੀ ਆ ਵੀ ਇਹ ਕੰਮ ਆਪਾਂ ਸਹੀ ਕੀਤਾ ਜਾਂ ਗਲਤ ਕੀਤਾ, ਬਸ ਇਹ ਗੱਲ ਜ਼ਰੂਰ ਦੱਸਿਓ।
ਚਲੋ।
ਬਲੌਗ 'ਚ ਜ਼ਰੂਰ ਦੱਸਿਓ ਵੀ ਇਹ ਕੰਮ ਆਪਾਂ ਵੀਡੀਓ, ਬੰਦੇ ਨੂੰ ਕੈਂਸਰ ਹੋਇਆ ਸੀ, ਬੰਦੇ ਦੇ ਪੈਸੇ ਇਲਾਜ ਕਰਾਉਣ ਲਈ ਪੈਸੇ ਹੈ ਨਹੀਂ ਸੀਗੇ, ਉਹਦੀ ਆਪਾਂ ਵੀਡੀਓ ਪਾਈ ਆ, ਇਹ ਕੰਮ ਸਹੀ ਕੀਤਾ ਕਿ ਗਲਤ ਕੀਤਾ, ਬਸ ਇੱਕ ਗੱਲ ਜ਼ਰੂਰ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ।
ਕਮੈਂਟ ਕਰਿਓ ਸਾਨੂੰ।
ਬਸ
ਵਿਚਾਰਾ ਬਿਮਾਰ ਪਤਾ ਕਿੰਨਾ ਆ।
ਉਹ ਰੋਂਦਾ ਪਿਆ ਹੀ ਯਾਰ।
ਉਹ ਰੋਂਦਾ ਜਦੋਂ ਵੀ ਜਾਈ।
ਮੈਨੂੰ ਲੈ ਕੇ ਪਤਾ ਕਿੱਥੋਂ ਗਿਆ ਪ੍ਰੀਤ?
ਹਾਂ
ਮੰਨੂ ਭਾਈ ਦੀ ਹੱਟੀ ਤੋਂ। ਮੈਂ ਆਪਣੇ ਸਮਾਨ ਲੈਣ ਗਿਆ ਸੀ, ਜਿਹੜੇ ਭਾਂਡੇ ਭੁੰਡੇ ਕੱਲ੍ਹ ਲਈ ਨਹੀਂ ਸੀ ਮੈਂ, ਉਹ ਲੈਣ ਗਿਆ ਸੀ ਮੰਨੂ ਭਾਈ ਤੋਂ ਮੈਂ।
ਹਾਂ ਹਾਂ ਹਾਂ, ਅੱਛਾ
ਉਹ ਮੈਨੂੰ ਉੱਥੋਂ ਮੈਨੂੰ ਘਰੇ ਲੈ ਕੇ ਆ, ਘਰ ਦੇ ਅੰਦਰ ਤੱਕ ਰੋਂਦਾ ਲੈ ਗਿਆ।
ਅੱਛਾ,
ਫੇਰ ਮੈਂ ਮੰਨੂ ਭਾਈ ਨੂੰ ਕਿਹਾ, ਮੈਂ ਭਾਈ ਚੱਲ ਯਾਰ ਇਹਦੀ ਵੀਡੀਓ ਪਾ ਦਈਏ। ਕਈਆਂ ਨੇ ਕਹਿਣਾ ਖੜਾ ਝੂਠ ਬੋਲਦਾ।
ਤਰਸ ਆ ਜਾਂਦਾ ਆ।
ਮੈਨੂੰ ਉੱਥੋਂ ਰੋਂਦਾ ਲੈ ਗਿਆ, ਮੈਨੂੰ ਕਹਿੰਦਾ ਉਹ ਤਾਂ ਕਹਿੰਦਾ, ਮੈਂ ਕਿਹਾ ਚੱਲ ਯਾਰ ਭਾਜੀ ਬੰਦੇ ਦੀ ਵੀਡੀਓ ਪਾਈ ਅੱਜ, ਮੈਂ ਕਿਹਾ ਇਹਦਾ ਇਲਾਜ ਹੋ ਜਾਣਾ, ਮੈਂ ਕਿਹਾ ਬਹੁਤ ਦੁਨੀਆ ਬੈਠੀ ਹੈਲਪ ਕਰਨ ਨੂੰ,
ਅੱਛਾ
ਉਹ ਸਾਡੀ ਮੈਂਬਰ ਨਹੀਂ ਸੀ ਨਾਲ ਖੜੀ।
ਮੈਂ ਕਿਹਾ ਇਲਾਜ ਹੋ ਜਾਣਾ। ਆਹੋ ਆਹ
ਅੱਛਾ,
ਮੈਂਬਰ ਨਹੀਂ ਸੀ ਆਹੋ।
ਨਾਲ ਸਾਡੇ ਪਿੰਡ ਦੇ ਉਹ ਮੈਂਬਰ ਆ,
ਮੈਂਬਰ
ਹਾਂ ਹਾਂ,
ਤਾਈ ਸਾਡੀ ਆ ਮੈਂਬਰ ਆ ਸਾਡੇ ਪਿੰਡ ਦੀ, ਨਾਲ ਖੜੀ ਸੀਗੀ।
ਆ ਜਿਹੜੇ ਨਾਲ ਖੜੇ ਸੀ। ਨਾਲ ਖੜੇ ਮੈਂਬਰ ਆ।
ਬਾਕੀ ਮੈਂ ਸਾਰਿਆਂ ਨੂੰ ਕਲੈਪ ਕਰਤੀ ਆਪਣੇ ਪਿੰਡ ਦਿਆਂ ਨੂੰ, ਆਪਣਾ ਗੁਰਦੀਪ ਭਾਜੀ ਚੇਅਰਮੈਨ ਸਾਡੇ ਪਿੰਡ ਦੇ ਚੇਅਰਮੈਨ ਆ, ਤੇ ਉਹ ਕਾਫੀ ਪਿੰਡਾਂ ਦੇ ਚੇਅਰਮੈਨ, ਉਹਨਾਂ ਨੂੰ ਕਲੈਪ ਕਰਤੀ। ਸਾਡੇ ਪਿੰਡ ਲਾਜੜੇ ਦੇ ਆ ਸਰਪੰਚ ਭਾਜੀ ਹੁਣੀ, ਉਹਨਾਂ ਨੂੰ ਕਲੈਪ ਕਰਤੀ ਆ। ਹੁਣ ਮੁੰਡੇ ਸਾਡੇ ਪਿੰਡ ਦੇ, ਉਹਨਾਂ ਨੂੰ ਕਲੈਪ ਕਰਤੀ ਵੀਡੀਓ, ਸਾਰੇ ਜਾਣਿਆਂ ਨੂੰ ਕਲੈਪ ਕਰਤੀ ਆ। ਮੈਂ ਕਿਹਾ ਕਈਆਂ ਨੂੰ ਡਾਊਟ ਹੋਣਾ ਨਾ ਵੀ ਇਹ ਡਾਊਟ ਆ ਵੀ ਪੈਸੇ ਖਰਾ ਇਹਨੇ ਖਾਣੇ ਆ।
ਵਾਹਿਗੁਰੂ ਉਹਨਾਂ ਨੂੰ ਠੀਕ ਕਰ।
ਬਾਕੀ ਜਿਹੜੇ ਆ ਰੋਸਟ ਕਰਨ ਦੇ ਆ, ਇਹ ਤੁਹਾਡਾ ਅਕਾਊਂਟ ਨੰਬਰ ਦੇ ਦਿੰਦੇ ਆ, ਉੱਦਾਂ ਵੀ ਤੁਸੀਂ ਪੈਸੇ ਕਮਾਉਣ ਨੂੰ ਹੋਏ ਆ।
ਏਦਾਂ ਦੀ ਕੋਈ ਗੱਲ ਚੱਲ ਕੋਈ ਨਾ।
ਹਨਾ, ਉੱਦਾਂ ਵੀ ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਸਾਰੇ ਰੋਸਟਰਾਂ ਨੂੰ ਨਹੀਂ ਕਹਿੰਦਾ, ਇਹ ਹੈ ਇੱਕ ਅੱਧਾ, ਇੱਕ ਦੋ ਬੰਦੇ ਉੱਦਾਂ ਵੀ ਤਾਂ ਤੁਸੀਂ ਪੈਸੇ ਕਮਾਉਣ ਨੂੰ ਆਏ ਆ, ਉੱਦਾਂ ਤੁਹਾਡੇ ਮੇਰੇ ਖਿਆਲ ਨਾਲ ਬਣਦੇ ਨਹੀਂ ਹੈਗੇ ਇੱਥੇ ਬੈਠਿਆਂ ਦੇ। ਸ਼ਾਇਦ ਤੁਹਾਨੂੰ ਇਹ ਆ ਵੀ ਆਹੀ ਕੁਛ ਕਹਿ ਕੇ।
ਵਿਆਹ ਤੇ ਚੱਲੇ ਸੀ, ਬੜਾ ਸੋਹਣਾ ਚੱਲੇ ਸੀਗੇ, ਇਹਨਾਂ ਨੇ ਮੂਡ ਹੀ ਆਫ ਕਰਤਾ।
ਹਾਂ, ਬੜਾ ਮਨ ਜਿਹਾ ਉਦਾਸ ਹੋਇਆ ਮੇਰਾ। ਮੈਂ ਇਹ ਇੱਕ ਪਾਸੇ ਉਹਨਾਂ ਨੂੰ ਇਹ ਕਹੀ ਜਾਵਾਂ, ਮੈਂ ਕਿਹਾ ਮੈਂ ਗਲਤੀ ਕਰ ਲਈ ਯਾਰ, ਮੈਂ ਕਿਹਾ ਮੈਨੂੰ ਬਦਨਾਮੀ ਨਹੀਂ ਪਸੰਦ, ਝੂਠੀ ਬਦਨਾਮੀ ਬੰਦੇ ਦੀ ਕਰੀ ਜਾਂਦੇ ਪਏ, ਮੈਨੂੰ ਉਹ ਚੀਜ਼ ਨਹੀਂ ਪਸੰਦ।
ਉਹੀ ਤਾਂ ਗੱਲ ਆ।
ਮੇਰਾ ਮਨ ਬੜਾ ਦੁਖੀ ਹੋਇਆ। ਮੈਂ ਨਾਲ ਹੀ ਭਾਈ ਨੂੰ ਫੋਨ ਲਾਤਾ, 1984 ਵਾਲੇ ਬਾਈ ਨੂੰ। ਮੈਂ ਕਿਹਾ ਬਾਈ ਯਾਰ ਦੇਖ ਲਾ, ਮੈਂ ਕਿਹਾ ਤੈਨੂੰ ਬਾਈ ਜੇ ਜਾਣਦਾ ਤੈਨੂੰ ਫੋਨ ਕਰ ਦੇ। ਮੈਂ ਕਿਹਾ ਯਾਰ ਝੂਠੀ ਬਦਨਾਮੀ ਕਰੀ ਜਾਂਦਾ, ਮੈਂ ਝੂਠੀ ਬਦਨਾਮੀ ਕਰੀ ਜਾਂਦਾ।
ਉਹ ਇਹਨਾਂ ਦਾ ਤਾਂ ਦਿਲ ਵੀ ਏਦਾਂ ਦਾ ਆ, ਬੰਦੇ ਨੂੰ ਰੋਂਦੇ ਨੂੰ ਵੀ ਨਹੀਂ ਦੇਖਦੇ ਹੈਗੇ। ਤੁਸੀਂ ਕਿਹੜੀ ਗੱਲ ਕਰਦੇ ਪਏ ਆ? ਅਸੀਂ ਪੈਸਾ ਖਾਣਾ ਆ, ਦੱਸ।
ਬਹੁਤ ਮਨ ਉਦਾਸ ਹੋਇਆ। ਕਹਿਣ ਲੱਗਾ ਵੀ ਇਹਨਾਂ ਨੇ ਪੈਸੇ ਰਲ ਮਿਲ ਕੇ ਖਾਣੇ ਆ। ਉਸਤਾਦ, ਮੈਨੂੰ ਮੇਰੇ YouTube ਤੋਂ ਪੈਸੇ ਮਿਲਦੇ ਆ, ਤੈਨੂੰ ਵੀ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਆ।
ਅੱਛਾ।
ਤੇਰਾ ਚੈਨਲ ਮੋਨੋਟਾਈਜ਼ ਹੋਣਾ, ਤੈਨੂੰ ਤਾਂ 1-2 ਡਾਲਰ ਆਉਂਦੇ ਨੇ, ਮੈਨੂੰ ਕਿੰਨੇ ਆਉਂਦੇ ਹੋਣਗੇ ਤੈਨੂੰ ਪਤਾ ਹੀ ਹੋਊਗਾ ਵੀ ਮੇਰਾ ਚੈਨਲ ਵਧੀਆ ਚੱਲਣ ਦਿਆ ਆ।
ਚੱਲ ਕੋਈ ਨਾ।
ਤੇ ਮੈਂ ਕਿਤੇ ਹੁਣ ਇਹ ਵੀਡੀਓ ਪਾ ਕੇ ਪੈਸੇ ਖਾਣੇ ਆ, ਠੀਕ ਹੈ ਨਾ?
ਅਸੀਂ ਏਦਾਂ ਦੇ ਪੈਸੇ ਥੋੜੀ ਵਿਚਾਰੇ।
ਮੈਨੂੰ ਨਹੀਂ ਇਹੋ ਜਿਹਾ ਕੋਈ ਚੀਜ਼ ਪਸੰਦ। ਮੈਂ ਤਾਂ ਪਹਿਲਾਂ ਨਹੀਂ ਖਾ ਲਏ ਜਦੋਂ ਮੈਨੂੰ ਫੋਨ ਆਉਂਦੇ ਸੀ। ਹੁਣ ਮੈਂ ਤਾਂ ਅੱਜ ਸਾਰਿਆਂ ਨਾਲ ਗੱਲ ਕਰਦਾ ਸ਼ੇਅਰ ਇੱਕ ਆਪਣੇ ਦਿਲ ਦੀ ਹੈ ਨਾ, ਕਰਨੀ ਨਹੀਂ ਸੀ ਮੈਂ ਦਿਲ ਦੀ ਗੱਲ ਸ਼ੇਅਰ ਕਰਦਾ। ਮੈਂ ਸੋਚਿਆ ਸੀ ਕਰਨੀ ਨਹੀਂ ਕਿ ਮੈਂ ਦਿਲ 'ਚ ਰੱਖੀ ਹੋਈ ਸੀ। ਮੈਨੂੰ ਇਦਾਂ ਦੇ ਫੋਨ ਆਏ ਆ। ਇੱਕ ਆਂਟੀ ਦਾ ਫੋਨ ਆ ਸੀ ਇੰਗਲੈਂਡ ਤੋਂ, ਹਜੇ ਤੱਕ ਵੀ ਮੈਨੂੰ ਜਿਹੜਾ ਪਰਸੋਂ ਫੋਨ ਆਇਆ ਆਂਟੀ ਦਾ, ਕਹਿੰਦੀ ਪ੍ਰੀਤ ਨਾਲ ਗੱਲ ਕਰਾਈ, ਤੁਸੀਂ ਫੋਨ ਨਹੀਂ ਚੱਕਦੇ। ਆਂਟੀ ਨੇ ਮੈਨੂੰ ਇਹ ਗੱਲ ਕਹੀ ਸੀ, ਕਹਿੰਦੀ ਪੁਰਾਣਾ ਘਰ ਕਿੰਨੇ ਦਾ ਵੇਚਿਆ? ਮੈਂ ਕਿਹਾ ਆਂਟੀ 7 ਲੱਖ ਦਾ ਵੇਚਿਆ। ਕਹਿੰਦੀ 14 ਲੱਖ ਰੁਪਏ ਦਿੰਦੇ ਉਹਨਾਂ ਨੂੰ, ਕੋਈ ਘਰ ਦੇ ਦਿਓ ਸਾਨੂੰ, ਕਹਿੰਦੀ ਮੈਂ ਦਊਂਗੀ। ਇਹੋ ਜਿਹੇ ਫੋਨ ਵੀ ਆਏ ਆ ਮੈਨੂੰ। ਮੈਂ ਕਿਹਾ ਆਂਟੀ ਕੋਈ ਗੱਲ ਨਹੀਂ, ਆਪਾਂ ਮੈਂ ਕਿਹਾ ਆਂਟੀ ਨਵਾਂ ਬਣਾ ਲੈਣਾ ਆਪਣਾ ਘਰ ਦੇਣ ਨੂੰ ਕਿਉਂ ਉਹਨੂੰ ਮੈਂ ਜੇ ਕਹਿੰਦਾ 14 ਲੱਖ ਰੁਪਈਆ ਲੈ ਘਰ ਨਾ ਦਊਂਗੇ ਤੁਹਾਨੂੰ, ਮਿੰਟ ਲਾਉਣਾ ਦੇਣ ਨੂੰ, ਉਹਨਾਂ ਨੂੰ ਡਬਲ ਮਿਲਣ ਦੇ ਆ। ਭਰਾ ਮੇਰੇ ਆ, ਜੇ ਮੈਂ ਪੈਸੇ ਖਾਣੇ ਉਹਨਾਂ ਨਾਲ, ਮੈਂ ਉਹ ਟਾਈਮ 'ਚ ਖਾ ਸਕਦਾ ਸੀ ਜੇ ਟਾਈਮ ਤੇ ਮੈਨੂੰ ਲੋਕ ਆਪ ਦੇਂਦੇ ਸੀ ਉਹ ਟਾਈਮ ਤੇ। ਅੱਜ ਮੇਰੇ ਤੋਂ ਸਾਰਾ ਕੁਝ ਆ, ਠੀਕ ਆ, ਅੱਜ ਨਹੀਂ ਲੈ ਕੇ ਤੂੰ ਪਹਿਲਾਂ ਨਹੀਂ ਲੈ ਲਏ, ਆਪਣੇ ਆਪਣੇ ਦਮ ਤੋਂ ਬਣਾਇਆ ਆ ਆਪ ਸਾਰਾ ਕੁਝ, ਠੀਕ ਆ ਨਾ?
ਅਸੀਂ ਆਪਣੀ ਦੋ ਟਾਈਮ ਦੀ ਰੋਟੀ ਖਾਂਦੇ, ਬੜੀ ਸੌਖੀ ਖਾਂਦੇ ਆ, ਬਹੁਤ ਖੁਸ਼ ਆ ਅਸੀਂ।
ਰੋਟੀ ਖਾਂਦੇ ਪਏ ਖੁਸ਼ ਆ, ਸਾਰਾ ਕੁਝ ਬਣਾਇਆ ਆਪਣੇ ਦਮ ਤੇ ਬਣਾਇਆ ਆ। ਹੁਣ ਕਹਿਣ ਵਾਲੇ ਇਹ ਵੀ ਕਹੀ ਜਾਂਦੇ ਘਰ ਵਾਲੀ ਦਿਖਾ ਕੇ ਬਣਾਇਆ, ਜੋ ਮਰਜ਼ੀ ਆ, ਬਣਾਇਆ ਤਾਂ ਹੈ ਨਾ, ਗੰਦ ਤਾਂ ਨਹੀਂ ਪਾਇਆ।
ਹਾਂ, ਅਸੀਂ ਆਪਣੀ ਫੈਮਿਲੀ ਆ।
ਫੈਮਿਲੀ ਦੇ ਵਿੱਚ ਵੀਡੀਓ ਬਣਾਈ ਦੀਆਂ ਆ, ਫੇਰ ਆ। ਹੁਣ ਜਿਹੜੇ ਬੰਦੇ ਰਿਚ ਆ ਉਹ ਉਹਨਾਂ ਦੇ ਬਲੌਗ ਚੱਲਣ, ਉਹ ਤੁਹਾਡੇ ਲਈ। ਹੁਣ ਪਤਾ ਕੀ ਗੱਲ, ਅਸੀਂ ਪਤਾ ਕਿੱਥੋਂ ਮਾੜੇ ਵੱਜ ਗਏ ਆ ਜਾਂ ਅਸੀਂ ਕਿੱਥੋਂ ਮਾੜੇ ਵੱਜਦੇ ਆ। ਪਹਿਲਾਂ ਸੀ ਅਸੀਂ ਬਹੁਤ ਜਿੱਦਾਂ ਕਹਿ ਦਈਏ ਵੀ ਰੋਟੀ ਤਾਂ ਚਲੋ ਪਹਿਲਾਂ ਵੀ ਮਾਲਕ ਦਿੰਦਾ, ਹੁਣ ਵੀ ਦਿੰਦਾ, ਨਜ਼ਾਰੇ ਮੈਂ ਪਹਿਲਾਂ ਵੀ ਬਹੁਤ ਲੈਂਦਾ ਸੀ, ਮੈਨੂੰ ਸਾਰਿਆਂ ਨੂੰ ਪਤਾ ਆ। ਐਸ਼ ਮੈਂ ਪਹਿਲਾਂ ਵੀ ਬਹੁਤ ਕੀਤੀ ਆ, ਐਸ਼ ਮੈਂ ਹੁਣ ਵੀ ਕਰਦਾ ਆ। ਉਹ ਟਾਈਮ ਇੱਦਾਂ ਦਾ ਸੀ, ਸਭ ਨੂੰ ਇਹ ਸੀ ਵੀ ਮਤਲਬ ਉਹ ਹਿਸਾਬ ਨਾਲ ਸੀ ਵੀ ਇਹ ਬਹੁਤ ਮਤਲਬ ਥੱਲੇ ਆ, ਮਤਲਬ ਗਰੀਬ ਬੰਦਾ ਬਹੁਤ ਜ਼ਿਆਦਾ। ਅੱਜ ਮੇਰੇ ਤੋਂ ਗੱਡੀ, ਅੱਜ ਇਹ ਆ ਵੀ ਰਿਚ ਹੋ ਗਿਆ। ਜੇ ਮੇਰੇ ਤੋਂ ਗੱਡੀ ਉਦੋਂ ਹੁੰਦੀ ਆ ਨਾ, ਜਾਂ ਮੈਨੂੰ ਕਿਸੇ ਨੇ ਗਲਤ ਨਹੀਂ ਬੋਲਣਾ ਸੀ, ਕਹਿਣਾ ਰਿਚ ਆ ਇਹ।
ਅਸੀਂ ਜਦੋਂ ਆਪਾਂ ਚੀਜ਼ਾਂ ਲੈਂਦੇ ਸੀਗੇ ਨਾ, ਉਹ ਆਪਾਂ ਚੀਜ਼ ਆਪਾਂ ਹਰ ਇੱਕ ਨੂੰ ਸ਼ੋਅ ਕਰਦੇ ਸੀ, ਆਪਾਂ ਵਲੌਗ 'ਚ ਸ਼ੋਅ ਕਰਦੇ ਸੀ।
ਹਾਂ ਹਾਂ ਹਾਂ, ਸ਼ੋਅ ਕਰਦੇ। ਤੇ ਇਹ ਇਹਨਾਂ ਨੂੰ ਹੋ ਜਾਂਦਾ ਆ ਵੀ, ਇਹਨਾਂ ਨੂੰ ਹੋ ਜਾਂਦਾ ਵੀ ਬਸ ਵੀ ਇੱਥੋਂ ਉੱਥੇ ਆਇਆ ਆ, ਇਹਨੂੰ ਗਲਤ ਬੋਲੀ ਜਾਓ। ਏਦਾਂ ਨਹੀਂ ਹੁੰਦਾ ਯਾਰ।
ਆਪਾਂ ਨੂੰ ਅਸੀਂ ਇੱਕ ਦੋ ਜਾਣੇ ਹੀ ਆ ਇਦਾਂ ਬੋਲਦੇ ਆ, ਬਾਕੀ ਆਪਾਂ ਨੂੰ ਬਹੁਤ ਪਿਆਰ ਕਰਦੇ ਆ।
ਗੁੱਡੇ ਜਿਹੇ ਲਾ ਕੇ ਭੌਂਕਣ ਲੱਗ ਪੈਂਦੇ ਕੁੱਤਿਆਂ ਨੂੰ।
ਹਾਂ,
ਇੱਕ ਮੈਸੇਜ, ਕਮੈਂਟ ਆਇਆ ਸੀ, ਕਹਿੰਦੇ ਇਹਨੇ ਵੀ ਹਨਾ ਹੁਣ ਉਹਦੇ ਵਾਂਗੂ ਕੁੜੀ ਦਾ ਨਾਂ ਲਿਆ ਇਹਨਾਂ ਨੇ, ਕੁੜੀ ਦਾ, ਕਹਿੰਦੇ ਜਿਹਨੇ ਕੋਠਾ ਦਿਖਾ ਕੇ ਪੈਸੇ ਲਏ ਸੀ ਲੋਕਾਂ ਕੋਲੋਂ, ਕਿਸੇ ਦਾ ਕੋਠਾ ਡਿੱਗਿਆ ਦਿਖਾ ਕੇ ਪੈਸੇ ਲੈ ਲਏ ਸੀ, ਕਹਿੰਦੇ ਇਹਨੇ ਵੀ ਹੁਣ ਇਹਦੇ ਪੈਸੇ ਇਹਨੇ ਲੋਕਾਂ ਤੋਂ ਖਾਣੇ ਆ। ਬਾਈ, ਮੇਰੇ ਤੋਂ ਘਰ ਹੈ ਨਹੀਂ ਉਹ, ਕਹਿਣ ਨੂੰ ਮੈਂ ਸਿੱਧੀ ਵੀਡੀਓ ਵੀ ਪਾ ਸਕਦਾ ਵੀ ਮੇਰੇ ਤੋਂ ਘਰ ਹੈ ਨਹੀਂ ਉਹ, ਹੈਲਪ ਕਰੋ ਮੈਨੂੰ ਘਰ ਲਈ। ਮੈਂ ਨਹੀਂ ਪਾਤੀ, ਮੈਨੂੰ ਪਤਾ ਮੈਨੂੰ ਮਿਲਣ ਦੇ, ਮੈਂ ਪਾ ਲੂੰਗਾ, ਆਪਣੇ ਸਿਰੋਂ ਪਾ ਲੂੰਗਾ। ਮੈਨੂੰ ਪਤਾ ਮੈਨੂੰ YouTube ਤੋਂ ਮੇਰੇ ਪੈਸੇ ਆਉਣ ਦੇ, ਮੈਂ ਜੋੜ ਕੇ ਪਾ ਲੂੰਗਾ। ਇੰਨਾ ਆਪਣਾ ਦਿਮਾਗ ਨਹੀਂ ਦੜਾਈਦਾ ਹੁੰਦਾ, ਦਿਮਾਗ ਸਹੀ ਪਾਸੇ ਵੀ ਦੜਾਓ। ਇਹ ਵੀ ਦੇਖੋ ਵੀ ਬੰਦਾ ਪਾਉਣ ਨੂੰ ਉੱਤੋਂ ਤਾਂ ਮੇਰੇ ਤੋਂ ਘਰ ਹੈ ਹੀ ਨਹੀਂ, ਮੈਂ ਪਾਈ ਸਕਦਾ ਵੀ ਬਾਈ, ਸਾਰਿਆਂ ਨੂੰ ਕਹਿ ਸਕਦਾ ਵੀ ਹੱਥ ਜੋੜ ਕੇ ਬੇਨਤੀ ਆ ਵੀ ਮੇਰੇ ਤੋਂ ਮੇਰਾ ਘਰ ਹੈ ਨਹੀਂ ਉਹ, ਵੀ ਮੈਨੂੰ ਮੈਂ ਆਪਣਾ ਘਰ ਬਣਾਉਣਾ ਆ, ਵੀ ਮੈਨੂੰ ਪੈਸੇ ਦਿਓ, ਮੈਂ ਕਹਿ ਹੀ ਸਕਦਾ। ਕਿਹੜਾ ਕਿਸੇ ਨੇ ਪਾਉਣੇ ਨਹੀਂ, ਪਾ ਵੀ ਦੇਣੇ ਆ। ਮੈਂ ਕਹਿੰਦਾ ਹੀ ਨਹੀਂ ਪਿਆ, ਮੈਂ ਕਿਉਂ ਕਹਾਂ ਜਦ ਮੈਨੂੰ ਨੈਟ ਤੋਂ ਮਿਲਣ ਦੇ ਆ ਯਾਰ, ਮੈਂ ਐਵੇਂ ਤਰਲੇ ਮਾਰੀ ਜਾਵਾਂ? ਅੱਜ ਤੱਕ ਨਹੀਂ ਮੈਂ ਤਰਲਾ ਮਾਰਿਆ ਕਿਸੇ ਦਾ, ਠੀਕ ਆ ਨਾ? ਦਿਮਾਗ ਲੈ ਕੇ ਆਂਦੇ। ਇੱਕ ਯਾਰ, ਇੱਕ ਕੁੜੀ ਆ ਮਨਪ੍ਰੀਤ ਕੌਰ ਆਈਡੀ ਤੋਂ ਆ, ਉਹ ਤਾਂ ਡੇਲੀ ਡੇਲੀ ਗਲਤ ਬੋਲਦੀ, ਡੇਲੀ। ਹੈਗਾ ਕੋਈ ਮੁੰਡਾ ਆ, ਉਹ ਡੇਲੀ ਬੋਲਦੀ, ਡੇਲੀ। ਉਹਨੇ ਤਾਂ ਰੂਟੀਨ ਹੀ ਬਣਾ ਲਈ ਆ ਡੇਲੀ ਬੋਲਣ ਦੀ। ਉਹਨੂੰ ਲੋਕੀ ਪਰ ਲਾਹ ਪਾ ਉਹਦੀ ਬਹੁਤ ਕਰਦੇ, ਜਿਹੜੇ ਸਾਨੂੰ ਪਿਆਰ ਕਰਦੇ ਨੇ, ਉਹਦੀ ਬਹੁਤ ਲਾਹ ਪਾ ਹੋਈ।
ਇਹ ਕੀ ਫੋਨ ਆ?
ਇੱਕ ਕਮੈਂਟ, ਇੱਕ ਬਲੌਗ 'ਚ ਉਹਦੀ ਬਹੁਤ ਲਾਹ ਪਾ ਹੋਈ। ਮੈਂ ਹੈਰਾਨ ਹੋ ਗਿਆ ਦੇਖ ਕੇ ਬਾਬਾ, ਮੈਂ ਹੱਸੀ ਗਿਆ ਅੱਜ ਤਾਂ। ਉਹ ਤੇ ਸੂਟ ਫੜਨਾ ਹੈ ਅਮਨ ਦਾ। ਆਹੋ।
ਉਹ।